ਮਿਹਨਤ ਕਰਦੇ ਆ, ਆਪਾਂ ਬਾਜ਼ੀਆਂ ਵੀ ਜਿੱਤ ਜਾਂਦੇ ਇੱਕ ਸਾਲ, ਦੂਜੇ ਸਾਲ ਆਪਾਂ ਉਹ ਗੇਮ ਭੁੱਲ ਜਾਂਦੇ ਆ, ਕੀ ਕੀ ਕੀਤਾ ਸੀ, ਕਿੱਦਾਂ ਕਿੱਦਾਂ ਮੈਂ ਸ਼ੁਰੂ ਕੀਤੇ ਸੀ। A to Z ਕਰਨਾ Kabootar. ਮੈਂ ਸਿਆਲਾਂ ਨੂੰ ਕਿਹੜੀ ਦੇ ਕੇ 5 ml 10 ml ਪਾਣੀ ਦੇ ਕੇ ਥੋੜ੍ਹਾ ਜਿਹਾ ਧੁੱਪੇ ਪਾ ਦਿਓ। ਉਸ ਤੋਂ ਬਾਅਦ ਬਾਈ ਤੁਸੀਂ ਉਹਦੇ ਪੱਲੇ ਰੁਕੀ ਜਾਂਦੇ ਆ, ਠੀਕ ਆ ਬਾਈ। ਇਹ ਜਿਹੜੀ ਆ ਨਾ ਆਹ ਦਿਨਾਂ ਦੇ ਵਿੱਚ ਪਰ ਪੁਰ ਝਾੜੇ ਪੈਂਦੇ Kabootar, ਠੀਕ ਆ, ਤੇ ਉਹਦੇ ਕਰਕੇ ਇਹਨਾਂ ਨੂੰ ਕੈਲਸ਼ੀਅਮ ਦੀ ਜਾਂ
ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਕਰਦੇ ਅੱਜ ਦੀ ਵੀਡੀਓ ਸ਼ੁਰੂ। ਤੇ ਬਾਈਆਂ ਨੇ ਆਉਣਾ ਆਪਣੇ ਕੋਲ ਜੋੜੇ ਲੈਣ, ਹਨਾ। ਮੈਨੂੰ ਫੋਨ ਆਇਆ ਸੀਗਾ ਤੋਂ ਅਠੌਲੀ ਪਿੰਡ ਤੋਂ ਆ, ਤੇ ਉਹਨਾਂ ਨੂੰ ਉਹ ਜੋੜੇ ਜਿਹੜੇ ਕੱਢੇ ਆ, ਉਹ ਮੈਂ ਜੋੜੇ ਤੁਹਾਨੂੰ ਦਿਖਾ ਵੀ ਦਿੰਦਾ। ਤੇ ਉਹ ਜੋੜਾ ਜਿਹੜਾ ਇੱਕ ਜੋੜਾ ਮਤਲਬ ਉਹਨਾਂ ਨੂੰ ਦੇਣਾ ਆਪਾਂ, ਜਿਹੜੇ ਉਹ ਜਿੱਤੇ ਸੀ ਨਾ, ਚੌਥਾ ਨੰਬਰ ਬਣਿਆ ਸੀ ਉਹਨਾਂ ਦਾ, ਤੇ ਉਹਨਾਂ ਨੂੰ ਆਪਾਂ ਦੇ ਦੇਣਾ ਬਾਈ ਉਹ ਚੌਥਾ ਜੋੜਾ ਜਿਹੜਾ ਆਪਾਂ ਦਿਖਾਇਆ ਸੀ। ਤੇ ਬਾਕੀ ਵੀ ਬਾਈ ਲੈ ਜਾਓ ਬਾਈ, ਹਨਾ, ਆ ਕੇ। ਤੇ ਆਪਾਂ ਹੁਣ ਹੋਰ ਹੋਰ ਬੱਚੇ ਬੁੱਚੇ ਕਢਾਈਏ, ਜਗ੍ਹਾ ਬਣੇ ਖੁੱਡਿਆਂ ਦੇ ਵਿੱਚ ਥੋੜ੍ਹੀ ਜਿਹੀ। ਤੇ ਉੱਦਾਂ ਦਾ ਬਾਬਾ ਹੀ ਘਟਾ ਦੇਣ ਲੱਗਾ ਸੀ ਅੱਗੇ ਨਾ, ਬਿਮਾਰ ਹੋ ਗਏ ਢਿੱਲੇ ਮੱਠੇ, ਜਗ੍ਹਾ ਬਹੁਤ ਘੱਟ ਚੱਲੀ ਸੀ। ਚਲੋ ਪਰਮਾਤਮਾ ਦੀ ਕਿਰਪਾ ਨਾਲ ਬਚ ਗਿਆ, ਤੁਹਾਡੀਆਂ ਦੁਆਵਾਂ ਸਦਕੇ, ਹਨਾ। ਸਾਰੇ ਜਾਨਵਰ ਸੈੱਟ ਹੋ ਗਏ ਤੇ ਸੈੱਟ ਹੀ ਰਹਿਣ ਹੁਣ, ਹਨਾ। ਤੇ ਆਇਓ ਬਾਬਿਓ, ਵੀਡੀਓ ਕਰਦੇ ਆ ਸ਼ੁਰੂ ਬਾਕੀ ਦੀ, ਜੋ ਵੀ ਲੱਲਾ ਭੱਬਾ ਦੱਸਦੇ ਆ ਨਾ।
ਜਿੰਨੀਆਂ ਵੀ ਮਾਦੀਆਂ ਆਪਣੀਆਂ ਵਿੰਗੀਆਂ ਹੋਈਆਂ ਸੀ ਨਾ, ਪੱਟ ਕੇ ਸਾਰੀਆਂ ਹੀ ਟੁੰਡੀ ਮੁੰਡੀਆਂ ਕਰਕੇ ਆਪਾਂ ਬਾਹਰ ਛੱਡਤੀਆਂ, ਠੀਕ ਆ। ਪੱਟੀਆਂ ਤਾਂ ਕੱਲ੍ਹ ਹੀ ਸੀ, ਇੱਕ ਉਹ ਬੈਠੀ ਪਰਾਂ। ਇਹ ਇੱਥੇ ਘੁੰਮਣ ਧੁੱਪੇ, ਜਿੰਨਾ ਇਹ ਆਪਦਾ ਸਰੀਰ ਖੋਲ੍ਹਣਗੇ ਬਾਈ, ਓਨੀ ਜਲਦੀ ਸਿੱਧੇ। ਇਹ ਜਿੱਦਣ ਤੱਕ ਬਾਈ ਫੁੱਲ ਸਰ ਹੋਣੀਆਂ, ਉਦਣ ਤੱਕ ਬਾਈ ਧੌਣ ਇੱਦਾਂ ਸਿੱਧੀ ਹੋਊਗੀ, ਕੋਈ ਟੇਢੀਆਂ ਮੇਢੀਆਂ ਨਹੀਂ ਹੋਊਗੀਆਂ, ਐਨ ਬਿਲਕੁਲ ਹੋਊਗੀ। ਜਿਹੜੀ ਮਾੜੀ ਮੋਟੀ ਵੀ ਧੌਣ ਅੱਬਲ, ਜਿੱਦਾਂ ਹੁਣ ਉਹ ਮਾਦੀ ਜਿਹੜੀ ਤੁਹਾਨੂੰ ਦੱਸਿਆ ਪਹਿਲਾਂ ਹੁਣ ਵਿੰਗੇ, ਉਹ ਐਨ ਸੈੱਟ ਹੋ ਗਈ ਹੈ ਨਾ। ਤੇ ਆਹ ਲਾਲ ਚੀਨੀ ਮਾਦੀ ਵੀ ਬਿਲਕੁਲ ਸੈੱਟ ਹੈ। ਇੱਕ ਉਹ ਕਾਲੀ ਚੀਨੀ ਮੈਂ ਪੱਟੀ ਨਹੀਂ, ਉਹ ਬਿਲਕੁਲ ਸੈੱਟ ਹੋ ਗਈ, ਉਹ ਵੀ ਧੌਣ ਘੁਮਾਉਂਦੀ ਸੀ, ਹਨਾ। ਤੇ ਸਿਰਫ ਇੱਕ ਉਹ ਰੱਤੀ, ਇੱਕ ਆਹ ਕਬੂਤਰੀ ਤੇ ਇੱਕ ਆਹ ਤੇ ਇੱਕ ਆਹ, ਇਹ ਚਾਰੇ ਹੀ ਮਾੜੀ ਮਾੜੀ ਧੌਣ ਟੇਢੀ ਰੱਖਦੀਆਂ, ਹਲਕੀ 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 ਹਲਕੀ, ਹਨਾ। ਤੇ ਇੱਕ ਉਹ ਵੀ ਰੱਖਦੀ ਮਾੜੀ ਜੀ, ਮਤਲਬ ਉੱਦਾਂ ਸਿੱਧੀ ਆ, ਪਰ ਹੈਗਾ ਹੈ ਉਹ 'ਚ ਵੀ ਕਣ ਕੰਡ। ਇਹ ਬਾਈ ਉੱਡਣ ਵੀ ਲੱਗ ਪੈਣਗੇ, ਜਿੱਦਾਂ ਜਿੱਦਾਂ ਹੁਣ ਪਰ ਆਉਣੇ ਆ ਨਾ, ਇਹਨਾਂ ਨੇ ਆਪ ਫਰਾਟੇ ਮਾਰਨੇ, ਇਹਨਾਂ ਨੇ ਉੱਡਣ ਵੀ ਲੱਗ ਪੈਣਾ, ਠੀਕ ਆ। ਇਹ Kabootar ਉੱਡੂਗੇ ਵੀ, ਇਹ ਨਹੀਂ ਕਿ ਵਿੰਗਾ ਹੋ ਕੇ ਗੋਲ ਦਾ ਡਿੱਗ ਜਾਂਦਾ ਨਾ Kabootar, ਕਦੀ ਬਾਈ ਇਹ ਚਾਂਸ ਨਹੀਂ ਬਣਨਗੇ, ਠੀਕ ਆ। ਜੇ ਤੁਸੀਂ Kabootar ਵਿੰਗੇ ਨੂੰ ਤਾਂ ਪੱਟ ਦੋਗੇ ਨਾ, ਵੀ ਜਿੱਦਾਂ ਦਾਣਾ ਦੂਣਾ ਆਪਣਾ, ਜਿੱਦਾਂ ਹੁਣ ਆਹ Kabootar ਸਹੀ ਆ, ਆਪਣਾ ਦਾਣਾ ਖਾਣ ਜੋਗੇ ਹੋ ਗਏ, ਆਪਦਾ ਵੇਟ ਸਾਂਭਣ ਜੋਗੇ ਹੋ ਗਏ, ਹਨਾ। ਤੇ ਇਸ ਕਰਕੇ ਬਾਈ ਇਹਨਾਂ ਨੂੰ ਹੁਣ ਪੱਟਿਆ ਆਪਾਂ, ਥੋੜ੍ਹੇ ਦਿਨ ਬਾਅਦ ਆ ਗਏ। ਉੱਦਾਂ ਆਪਾਂ ਨਾਲ ਵੀ ਪੱਟ ਸਕਦੇ, ਜੇ ਤੁਹਾਨੂੰ ਲੱਗਦਾ ਨਾ ਵੀ ਥੋੜ੍ਹਾ ਹੀ ਵਿੰਗਾ ਲਾ, ਮਾੜੀ ਜਿਹੀ ਧੌਣ ਧੂਣੀ ਕਰਦਾ, ਨਾਲ ਹੀ ਬਾਈ ਪੱਟ ਦਿਓ, ਠੀਕ ਆ। ਜਿੱਦਾਂ ਜਿੱਦਾਂ ਦਾ ਖੂਨ ਦਾ ਸਰਕਲ ਚੇਂਜ ਹੋ ਜਾਣਾ ਤੇ ਉਹ ਬਿਮਾਰੀ ਸਰੀਰ ਚੋਂ ਨਿਕਲ ਕੇ। ਤੇ ਇਹ ਬਾਈ ਇਹ ਕੋਈ ਵਾਇਰਸ ਨਹੀਂ ਹੁੰਦਾ ਵੈਸੇ, ਜੇ ਆਪਾਂ ਦੇਖਿਆ ਜਾਵੇ ਨਾ, ਜਿਹੜੇ ਵਿੰਗੇ ਹੋਣ ਦਾ ਇਹ ਕੋਈ ਵਾਇਰਸ ਨਹੀਂ। ਇਹ ਕਬੂਤਰਾਂ 'ਚ ਐਸੀ ਕੋਈ ਕਮੀ ਆ ਜਾਂਦੀ ਨਾੜਾਂ ਦੀ ਵੀਕਨੈਸ ਕਰਕੇ, ਜਿਹੜੇ ਕਬੂਤਰਾਂ ਨੂੰ ਲਕਵਾ ਹੋ ਜਾਂਦਾ, ਠੀਕ ਆ। ਲਕਵੇ ਦਾ ਇੱਕ ਕੋਈ ਵਾਇਰਸ ਨਹੀਂ ਹੈਗਾ, ਜਿੱਦਾਂ ਆਪਾਂ ਕਹਿੰਦੇ ਲਕਵਾ ਗਾਂਹ ਦੀ ਗਾਂਹ ਹੋਈ ਜਾਂਦਾ। ਆਪਾਂ ਤੁਹਾਡੇ ਸਾਹਮਣੇ ਆ, ਕਬੂਤਰੀਆਂ ਸਾਰੀਆਂ ਕਬੂਤਰਾਂ ਦੇ ਵਿੱਚ ਰਹੀਆਂ ਨਾ। ਪ੍ਰਮਾਤਮਾ ਚਲੋ ਇੱਦਾਂ ਦੀ ਕਦੀ ਵੀ ਨੌਬਤ ਨਾ ਆਉਣ ਦੇਵੇ, ਹਨਾ, ਵੀ ਕਿਸੇ ਵੀ ਨਾ ਆਵੇ ਇੱਦਾਂ ਦੀ ਬਿਮਾਰੀ ਜਿਹੜੀ ਇਹ ਭੈੜੀ ਆ। ਤੇ ਇਹ ਬਾਈ ਉਹਨਾਂ ਦੇ ਵਿੱਚ ਰਹੀਆਂ, ਠੀਕ ਆ। ਜਿਨ੍ਹਾਂ ਨੂੰ ਕਮਜ਼ੋਰੀ ਸੀ ਉਹ ਹੋ ਗਏ ਲਕਵੇ 'ਚ, ਠੀਕ ਆ। ਜਿਨ੍ਹਾਂ ਨੂੰ ਮਾੜੀ ਮੋਟੀ ਵੀ ਆਉਂਦੀ ਸੀ, ਆਪਾਂ ਦਵਾਈ ਦਵੂਈ ਦੇਣੀ ਸ਼ੁਰੂ ਕਰਤੀ, ਉਹ ਆਪੇ ਹੀ ਸਿੱਧੀਆਂ ਹੋ ਗਈਆਂ, ਹਨਾ। ਜਿਹੜੀ ਬਾਈ ਧੌਣ ਇੱਦਾਂ ਇੱਦਾਂ ਹਿਲਾਉਂਦੇ ਨਾ, ਉਹ ਵਾਇਰਸ ਆ, ਠੀਕ ਆ। ਰਾਣੀ ਖੇਤ ਦੀ ਜਿਹੜੀ ਸਹੀ ਬਿਮਾਰੀ ਆ ਨਾ, ਉਹਨੂੰ ਕਹਿੰਦੇ ਕੁਛ ਹੋਰ ਆ, ਉਹ ਬਿਮਾਰੀ ਨੂੰ ਕੁਛ ਹੋਰ ਕਹਿੰਦੇ, ਵੈਸੇ ਉਹਦਾ ਨਾਂ ਨਹੀਂ ਹੁਣ ਮੈਨੂੰ ਚੇਤਾ, ਉਹਦਾ ਬਿਮਾਰੀ ਦਾ ਨਾਂ ਹੈਗਾ ਕੁਛ ਹੋਰ। ਤੇ ਉਹ ਵਾਇਰਸ ਆ ਬਾਈ। ਜੇ Kabootar ਪੀਲੀਆਂ ਬਿੱਠਾਂ, ਦੂਜੀਆਂ ਹਰੀ ਪਾਣੀ ਵਾਲੀਆਂ ਬਿੱਠਾਂ ਹੀ ਮਾਰੀ ਜਾਂਦੇ ਪਾਣੀ, ਉਹ ਵੀ ਵਾਇਰਸ ਆ, ਠੀਕ ਆ। ਜਦੋਂ ਪਾਣੀ ਵਾਲੀਆਂ ਬਿੱਠਾਂ ਮਾਰਨੀਆਂ, ਠੀਕ ਆ, ਉਦੋਂ ਬਾਅਦ ਜੇ ਤਾਂ ਤੁਸੀਂ ਕੰਟਰੋਲ ਕਰ ਲਿਆ, ਠੀਕ ਆ, ਫੇਰ ਤਾਂ ਬਾਈ ਸੈੱਟ ਰਹਿਣਗੇ, ਨਹੀਂ ਤਾਂ ਜਾਂ ਤਾਂ ਤੁਹਾਡੇ ਲਕਵੇ 'ਚ ਆ ਜਾਣਗੇ Kabootar, ਠੀਕ ਆ। ਵਾਇਰਸ ਪਹਿਲਾਂ ਪਹਿਲਾਂ ਹੁੰਦਾ, ਜਿਹੜਾ ਵਿੰਗਾ ਹੋਣਾ ਜਾਂ ਉਹ ਜਿਹੜੀ ਧੌਣ ਐ ਕਰਦੇ, ਜਾਂ ਉਹ 'ਚ ਚੱਲ ਜੂਗੇ ਜਾਂ Kabootar ਮਰ ਜਾਣਗੇ, ਠੀਕ ਆ, ਪਾਣੀ ਦੀ ਕਮੀ ਆਉਣ ਕਰਕੇ। ਤੇ ਬਸ ਇਹੀ ਰੀਜ਼ਨ ਹੁੰਦੇ ਹੁੰਦੇ ਤਿੰਨ ਬਿਮਾਰੀਆਂ। ਜਿਹੜੀ ਲਕਵੇ ਵਾਲੀ ਬਿਮਾਰੀ ਹੈਗੀ, ਇਹ 'ਚ Kabootar ਬਾਈ ਬਚ ਜਾਂਦਾ। ਜਦੋਂ ਵਾਇਰਸ ਹੁੰਦਾ ਨਾ, ਜਿਹੜੀ ਦਾ ਲਕਵੇ 'ਚ ਚੱਲ ਜਾਂਦਾ, ਇਹ Kabootar ਬਚ ਜਾਂਦਾ, ਇਹ ਨਹੀਂ Kabootar ਮਰਦਾ ਜਲਦੀ। ਜਿਹੜਾ ਬਾਈ ਧੌਣ ਵਾਲੇ 'ਚ ਆ, ਉਹਦੇ ਚਾਂਸ ਬਹੁਤ ਘੱਟ ਹੋ ਜਾਂਦੇ ਆ, ਠੀਕ ਆ। ਤੇ ਉਹ ਪਰਮਾਤਮਾ ਲਈਆਂ ਸੈੱਟ ਹੋ ਜੇ, ਕਿਉਂਕਿ ਉਹਦਾ ਕੋਈ ਪੱਕਾ ਇਲਾਜ ਵੀ ਹੈ ਨਹੀਂਗਾ, ਠੀਕ ਆ। ਇਹ ਬਸ ਇੰਨਾ ਹੀ ਆ ਵੀ ਟੋਟਕੇ ਕਰਕੇ ਉਹਨੂੰ ਬਚਾ ਸਕਦੇ ਆਪਾਂ। ਤੇ ਉਹ ਵੀ Kabootar ਛੱਡਿਆ ਹੋਇਆ ਬਾਈ, ਉਹ ਆ ਫਿਰਦਾ, ਠੀਕ ਆ। ਇਹਨੂੰ ਵੀ ਲੰਡੂ ਪੰਡੂ ਕੀਤਾ, ਇਹਦੇ ਵੀ ਜਿੱਦਣ ਬਾਈ ਪਰ ਆ ਜਾਣਗੇ ਸੈੱਟ। ਆ Kabootar ਬਾਈ ਪੈਰਾਂ ਤੇ ਬਹਿਣ ਲੱਗ ਪਿਆ। ਇਹ Kabootar ਤਾਂ ਉਹਦਾ ਪੈਰਾਂ ਤੇ ਵੀ ਨਹੀਂ ਬਹਿ ਹੁੰਦਾ ਸੀ, ਵੀ ਡਿੱਗ ਜਾਂਦਾ ਸੀ, ਹਨਾ। ਇਹਨਾਂ ਨੂੰ ਮੈਂ ਖੁੱਲ੍ਹੇ ਹੀ ਛੱਡਿਆ ਆ। ਬੱਚਾ ਉਹ ਬੈਠਾ, ਠੀਕ ਆ। ਤੇ ਅੱਜ ਝਾੜੂ ਝੂੜੂ ਲਾਉਂਦੇ ਕੋਠੇ ਤੇ ਵੀ। ਆਹ ਸ਼ੁਰਲੀ ਆਪਣੀ ਬੈਠੀ ਆ, ਇਹਦਾ ਦੇਖ ਕੇ ਪਾਸਾ ਪੱਟ ਲੈਂਦਾ ਜਲਦੀ, ਠੀਕ ਆ। ਬੱਚਾ ਨਾ ਇਸ ਕਰਕੇ ਤੇਜ਼ ਆ ਥੋੜ੍ਹਾ ਜਿਹਾ। ਤੇ ਆ ਵੀ ਕਬੂਤਰੀਆਂ ਇਦਾਂ ਹੀ ਆ, ਛੱਡੀਆਂ ਛੁੱਡੀਆਂ ਵੀ ਚਲੋ ਧੁੱਪ ਧੁੱਪ ਲੱਗ ਜੂਗੀ। ਜਿੰਨੀਆਂ ਇਹ ਆਪ ਬੱਟੇ ਬੁੱਟੇ ਖਾਣਗੀਆਂ ਨਾ, ਇਹਨਾਂ ਨੂੰ ਜਿਹੜੀ ਚੀਜ਼ ਦੀ ਲੋੜ ਆ, ਉਹ ਆਪਣਾ ਆਪ ਹੀ ਪੂਰਾ ਕਰਨਗੀਆਂ ਇਹ। ਇਸ ਕਰਕੇ ਇਹਨਾਂ ਨੂੰ ਹੁਣ ਮੈਂ ਬਾਹਰ ਛੱਡਣਾ ਸ਼ੁਰੂ ਕਰਤਾ ਤੇ ਰੋਜ਼ ਇੱਥੇ ਖੋਲ੍ਹਿਆ ਕਰਾਂਗੇ। ਜਿਹੜੇ ਆਪਣੇ ਵੱਡੇ Kabootar ਆ, ਉਹਨਾਂ ਨੂੰ ਵੀ ਦੇਖਦੇ ਆ ਨਾ, ਰਵਟਾ ਰੂਟਾ ਪਾ ਕੇ ਉਹ ਵੀ ਬਾਹਰ ਛੱਡ ਦਿਆ ਕਰਾਂਗੇ ਕਿਸੇ ਦਿਨ। ਹਫ਼ਤੇ 'ਚ ਇੱਕ ਦੋ ਦਿਨ ਬਾਹਰ ਕੱਢਿਆ ਕਰਾਂਗੇ ਸਾਰੇ Kabootar. ਤੇ ਆਹ ਕੜ੍ਹੀ ਪੱਤਾ ਲੱਗਾ ਥੱਲੇ, ਉਹ ਮੈਂ ਚਿੜੀਆਂ ਨੂੰ ਲਿਆ ਕੇ ਪਾਇਆ ਸੀ। ਤੇ ਮੈਂ ਤਾਂ ਦਰਖਤ ਵਾਂਗੂ ਵਿੱਚ ਖੜ੍ਹਾ ਕੀਤਾ ਸੀ, ਚੱਲ ਮੈਂ ਕਿਹਾ ਉੱਤੇ ਬਹਿਣਗੀਆਂ, ਉਹਨਾਂ ਨੇ ਸਿੱਟ ਲਿਆ, ਮਿੰਟੋ ਮਿੰਟੀ ਖਾ ਵੀ ਗਈਆਂ ਉਹ, ਹੁਣ ਟਾਹਣੀਆਂ ਵੱਢ ਦਿੱਤੀਆਂ। ਲਓ ਬਾਬਿਓ, ਜਿਹੜਾ ਚੌਥਾ ਨੰਬਰ ਬਾਈਆਂ ਦਾ ਬਣਿਆ ਸੀ ਨਾ, ਉਹ ਮੁੰਡੇ ਲੈਣ ਆਏ ਆ Kabootar, ਤੇ ਆਹ ਜੋੜਾ ਉਹਨਾਂ ਦਾ ਚੌਥੇ ਨੰਬਰ ਵਾਲਾ ਆਪਾਂ ਬਣਾ ਕੇ ਦੇਣ ਲੱਗੇ ਆ। ਆਹ ਸਟੋਰੀ ਬਾਅਦ ਚੋਂ ਆ ਕੇ ਦੱਸੂਗਾ ਇਹਨਾਂ ਕਬੂਤਰਾਂ ਦੀ। ਤੇ ਆਹ Kabootar ਬਾਈ ਜਿਹੜਾ ਚੌਥੇ ਨੰਬਰ ਦਾ ਦਿਖਾਇਆ ਸੀ, ਉਹੀ ਜੋੜਾ ਆਪਾਂ ਮੁੰਡਿਆਂ ਨੂੰ ਲੱਗੇ ਦੇਣਾ। ਚਲੋ ਬਾਬੇ, ਜਿਹੜੇ ਵੀ ਆਪਾਂ ਬਾਈਆਂ ਨੂੰ ਦੇਣਾ ਸੀ ਜੋੜਾ, ਹਨਾ, ਤੇ ਆਹ ਚੌਥਾ ਨੰਬਰ ਬਣਿਆ ਸੀ ਨਾ ਤੁਹਾਡਾ?
ਹਾਂਜੀ ਭਾਜੀ।
ਠੀਕ ਆ, ਹੋਰ ਸੁਣਾਓ ਕਿੱਦਾਂ ਪਹਿਲਾਂ ਤਾਂ?
ਵਧੀਆ ਵਧੀਆ ਭਾਜੀ।
ਮਿਲ ਗਿਆ ਉਹੀ ਜੋੜਾ?
ਹਾਂਜੀ ਹਾਂਜੀ, ਉਹੀ ਮਿਲਿਆ ਜੋੜਾ ਜੀ।
ਚੱਲ ਠੀਕ ਆ।
ਬਹੁਤ ਵਧੀਆ ਜੋੜਾ ਲੱਗਾ।
ਤੇ
ਤੇ ਹੋਰ ਵੀ ਸ਼ੇਅਰ ਕਰਿਆ ਕਰੋ ਬਲੌਗ ਨੂੰ, ਲਾਈਕ ਸ਼ੇਅਰ ਕਮੈਂਟ ਪੂਰੇ ਠੋਕ ਕੇ ਕਰਿਆ ਕਰੋ। ਬਹੁਤ ਵਧੀਆ ਬਲੌਗ ਆ, ਸੁਭਾਅ ਵੀ ਬਹੁਤ ਵਧੀਆ ਭਾਈ ਦਾ ਤੇ ਬਹੁਤ ਗੁੱਡ।
ਬਹੁਤ ਬਹੁਤ ਧੰਨਵਾਦ ਮੇਰਾ ਵੀਰ।
ਹਾਂਜੀ।
ਇਹ ਕਿਹੜੇ ਪਿੰਡੋਂ ਹੈ?
ਅਸੀਂ ਠੌਲੀ ਤੋਂ ਆਏ ਹਾਂ ਭਾਜੀ।
ਅਠੋਲੀ ਤੋਂ।
ਹਾਂਜੀ।
ਅਠੋਲੀ ਮੁੰਡਾ ਕੀ ਉਹਦਾ ਨਾਂ? ਜੀਵਨ?
ਜੀਵਨ ਜੀਵਨ।
ਠੀਕ ਆ। ਤੇ ਆਹ ਬਾਈਆਂ ਦਾ ਆਪਾਂ ਜੋੜਾ ਲੱਗੇ ਦੇਣ ਬਾਈਆਂ ਨੂੰ।
ਲੋ ਵੀ ਬਾਬਿਓ, ਮੈਂ ਸੱਚ ਹੀ ਕਹਿੰਦਾ ਹੁੰਦਾ ਨਾ ਵੀ ਗੱਬਰ ਕਦੀ ਵੀ ਆ ਸਕਦਾ, ਠੀਕ ਹੈ, ਤੇ ਆ ਗਿਆ। ਆ ਧੁੱਪ ਚੜੀ ਆ, ਮੈਂ ਹੁਣ Kabootar ਧੁੱਪੇ ਪਾ ਕੇ ਗਿਆ ਸੀ ਤੇ ਆ ਬੱਦਲ ਪਤਾ ਨਹੀਂ ਕਿੱਧਰੋਂ ਆਇਆ ਮਿੰਟੋ ਮਿੰਟੀ, ਇੱਕ ਅੰਦਰ ਪਤਾ ਵੀ ਨਹੀਂ ਲੱਗਾ। ਆ ਬਾਬਿਓ ਪਤਾ ਲੱਗਾ ਹਨਾ, ਮੀਂਹ ਪੈਣ ਲੱਗ ਪਿਆ, Kabootar ਵੀ ਬਾਹਰ ਸੀਗੇ। ਵੈਸੇ ਤਾਂ ਨਹਾਉਣ ਹੀ ਦੇ ਆ, ਨਹਾਉਣ ਹੀ ਦਈਏ ਮੈਂ ਕਹਿੰਦਾ। ਚਲੋ ਨਹਾ ਲੈਣ ਦੋ, ਕੋਈ ਚੱਕਰ ਨਹੀਂ, ਸੁੱਕ ਜਾਣਗੇ ਹਨਾ, ਫਿਰ ਧੁੱਪ ਚੜ ਜਾਣੀ ਆ ਫੇਰ। ਪਰ ਜੇ ਧੁੱਪ ਬਾਅਦ ਚੋਂ ਨਾ ਚੜੀ, ਹੁਣ ਤਾਂ ਧੁੱਪ ਹੈਗੀ ਆ, ਫੇਰ ਕੰਮ ਖਰਾਬ ਹੋਊ। ਤੇ ਮੀਂਹ ਕਾਫੀ ਪੈਂਦਾ ਪਿਆ। ਲੋ ਬਾਬਿਓ, ਤੇ ਇੱਕ ਹਨਾ ਜਿੱਦਾਂ ਕੈਲਸ਼ੀਅਮ ਜ਼ਰੂਰ ਚਲਾਇਆ ਕਰੋ ਜਦੋਂ ਨਾ Kabootar ਝਾੜੇ ਝੂੜੇ ਪੈਂਦੇ ਆ, ਜ਼ਿਆਦਾ ਵਾਇਰਸ ਉਦੋਂ ਹੀ ਆਉਂਦਾ ਹੁੰਦਾ, ਠੀਕ ਆ। ਹਰ ਇੱਕ ਜਾਨਵਰਾਂ ਦੇ ਵਿੱਚ ਇਹ ਉਦੋਂ ਹੀ ਆਉਂਦਾ ਜਦੋਂ ਇਹ ਪਰ ਚੜਾਈ ਕਰਦੇ ਆ, ਠੀਕ ਆ। ਜਦੋਂ ਪਰ ਝਾੜਦੇ ਆ, ਹੁਣ ਜਿੱਦਾਂ ਵੀ ਪਰ ਪੁਰ ਖਿਲਰੇ ਆ, ਠੀਕ ਆ, ਇਹਨਾਂ ਦੇ ਪਰ ਝਾੜਦੇ ਕਰਕੇ। ਖੁੱਡਾ ਮੈਂ ਤਾਂ ਨਹੀਂ ਸਾਫ਼ ਕੀਤਾ ਨਾ, ਮੈਨੂੰ ਇੱਕ ਬਾਈ ਕਹਿੰਦਾ ਵੀ ਕਮੈਂਟ ਆ, ਬਾਈ ਤੁਸੀਂ ਖੁੱਡਾ ਨਹੀਂ ਸਾਫ਼। ਬਾਈ ਪਹਿਲਾਂ ਆਪਣੇ ਖੁੱਡੇ ਦੇਖੋ ਡੇਲੀ ਸਾਫ਼ ਹੁੰਦੇ ਸੀ ਹਨਾ, ਆਪਾਂ ਕਰਨ ਲੱਗ ਪਏ ਸੀ, ਪਰ ਬਾਈ ਹੁਣ ਕੁਛ ਕੁ ਰੀਜ਼ਨ ਕਰਕੇ ਨਹੀਂ ਆਪਾਂ ਖੁੱਡੇ ਸਾਫ਼ ਕਰਦੇ ਬਾਈ, ਠੀਕ ਆ। ਜਿਹੜਾ ਨਾ ਜਦੋਂ ਮੈਂ ਸਾਫ਼ ਕਰਤਾ ਤੇ ਘੱਟਾ ਬਹੁਤ ਉੱਡਣਾ। ਹਜੇ ਜਿੱਦਾਂ ਹੁਣ ਆਹ ਧੁੱਪ ਲੱਗੀ ਸੀ ਤੇ ਖੁੱਡਾ ਤਪਦਾ ਹਨਾ, ਤੇ ਉਧਰੋਂ ਹੁਣ ਪੈ ਗਿਆ ਮੀਂਹ, ਠੀਕ ਆ। ਇਹਦੇ ਨਾਲ ਬਾਈ ਹੁਮਸ ਬਣਨੀ ਖੁੱਡਿਆਂ 'ਚ, ਇਹਦਾ ਨੁਕਸਾਨ ਬਹੁਤ ਆ। ਇਸ ਕਰਕੇ ਮੈਂ ਬਿੱਠਾਂ ਨਾ ਸੁੱਕੀਆਂ ਆ, ਗਿੱਲੀਆਂ ਦਾ ਨੁਕਸਾਨ ਆ, ਜਦੋਂ ਇਹਨਾਂ ਦੇ ਉੱਤੇ ਪਾਣੀ ਪੈ ਗਿਆ ਉਦੋਂ ਨੁਕਸਾਨ ਆ। ਇਸ ਕਰਕੇ ਆਪਾਂ ਸਾਰੇ ਪਾਸਿਓਂ ਢੱਕ ਦਈਦਾ ਕਿ ਪਾਣੀ ਨਾ ਆਵੇ, ਹੁਣ ਖੋਲ ਦੇਣਾ ਨਾਲ ਹੀ, ਠੀਕ ਆ। ਆ ਬੱਦਲੀ ਜੀ ਆਈ ਕਿਤੋਂ ਵਰ ਕੇ ਚਲ ਗਈ ਹੈ ਨਾ, ਉਹ ਸਿੱਧੀ ਲੰਘ ਗਈ। ਹੁਣ ਇੱਧਰੋਂ ਚੜਦਾ ਪਿਆ ਬੱਦਲ, ਆਹ ਸ਼ਾਇਦ ਨਾ ਪੈ ਜਾਵੇ ਜ਼ਿਆਦਾ, ਇਹ ਪੈ ਗਿਆ ਤੇ ਜ਼ਿਆਦਾ ਪਊਗਾ। ਬੜਾ ਸੋਹਣਾ ਜਾਨ ਛੁੱਟੀ ਸੀ ਅੱਜ, ਫੇਰ ਪਤਾ ਨਹੀਂ ਕਿੱਧਰੋਂ ਚੜ ਗਿਆ। ਉਹ ਸਾਈਡ ਤੇ ਬਹੁਤ ਮੀਂਹ ਪੈਂਦਾ ਪਿਆ ਬਈ, ਇੱਥੋਂ ਦੀਦਾ ਵੀ ਆ ਹਨਾ, ਪੂਰਾ ਮੀਂਹ ਪੈਂਦਾ ਪਿਆ ਉਧਰਲੀ ਸਾਈਡ। ਹਾਂਜੀ ਬਾਬਿਓ, ਕੀ ਹਾਲ ਚਾਲ ਆ ਦੁਬਾਰਾ ਤੋਂ ਫੇਰ, ਤੇ ਲਿਆਓ ਤੁਹਾਡੇ ਕਮੈਂਟਾਂ ਦੇ ਜਵਾਬ ਦਈਏ ਹਨਾ। ਇੱਕ ਬਾਈ ਦਾ ਕਮੈਂਟ ਆਇਆ ਸੀਗਾ ਕਿ ਬਾਈ ਮੈਂ ਪਿੰਡ 'ਚ ਹੀ ਕਿਸੇ ਨੂੰ Kabootar ਦਿੱਤੇ ਸੀਗੇ ਵੀ ਉਹ ਉੱਥੋਂ ਵਾਪਸ ਨਹੀਂ ਆਏ, ਉਹਨੇ ਉਡਾਏ ਹਨਾ। ਬਾਈ ਉਹ ਨਸਲ ਵਧੀਆ ਹੀ ਹੁੰਦੀ ਆ, ਠੀਕ ਆ, ਨਸਲ ਮਾੜੀ ਥੋੜ੍ਹੀ ਆ। ਜਿਹੜੀ ਆਪਣੇ ਨਾਲ ਦੇ ਘਰ ਤੋਂ ਇੱਥੇ ਨਹੀਂ ਆਈ ਹਨਾ, ਪਿੰਡ ਦੇ ਵਿੱਚੋਂ ਨਹੀਂ ਵਾਪਸ ਆਈ, ਉਹਦੇ ਬੱਚੇ ਬਣਾਓ ਵੀਰੇ, ਜਿੰਨੇ ਬੱਚੇ ਬਣਾ ਸਕਦੇ ਬਣਾਓ, ਕੋਈ ਚੱਕਰ ਨਹੀਂ। ਉਹ ਜਿੱਦਾਂ ਤੁਹਾਨੂੰ ਪਤਾ ਵੀ ਆਹ ਮੇਰੇ ਇੱਦਾਂ ਜੋੜੇ ਕਢਾਏ ਸੀ, ਉਹਨਾਂ ਦੇ ਬੱਚੇ ਦੁਬਾਰਾ ਫਿਰ ਲਓ, ਠੀਕ ਆ। ਉਹ ਵਧੀਆ ਨਸਲ ਹੁੰਦੀ ਜਿਹੜੀ ਬਾਈ ਜਿਹੜੀ ਨਹੀਂ ਆਈ, ਠੀਕ ਆ। ਜੇ ਪਿੰਡ ਦੇ ਵਿੱਚੋਂ ਇੱਧਰੋਂ ਆਪਾਂ ਉੱਧਰੋਂ ਇੱਧਰ ਨਹੀਂ ਆਈ ਨਾ, ਤੇ ਉਹ ਬਹੁਤ ਵਧੀਆ ਨਸਲ ਆ ਬਈ, ਉਹ ਮਾੜੀ ਨਹੀਂ ਹੈਗੀ ਬਾਈ, ਉਹਨਾਂ ਦੇ ਬੱਚੇ ਕਢਾਓ। ਬਾਕੀ ਕਿਸਮਤ ਤਾਂ ਸਭ ਤੋਂ ਜ਼ਰੂਰੀ ਆ, ਠੀਕ ਆ। ਤੇ ਬਾਈ ਦਾ ਆਪਾਂ ਹੁਣੇ ਫੋਨ ਵੀ ਆਇਆ ਸੀ ਮੈਨੂੰ, ਮੈਂ ਹੁਣੇ ਗੱਲ ਕਰਕੇ ਹਟਿਆ ਨਾ, ਟਾਈਮ ਹੋ ਗਿਆ 4 ਵਜੇ ਦਾ ਇਸ ਟਾਈਮ। ਤੇ ਬਾਈ ਕਹਿੰਦਾ ਸੀਗਾ ਵੀ ਗਲੇ ਦੇ ਵਿੱਚ ਨਾ Kabootar ਦੇ ਗਿਲਟੀ ਹੋ ਗਈ ਆ, ਤੇ ਉਹ ਕਿੱਦਾਂ ਮਤਲਬ ਬਾਈ ਜੇ ਤਾਂ ਅੰਦਰੋਂ ਦੀਦੀ ਆ ਗਲੇ ਦੇ ਵਿੱਚੋਂ, ਠੀਕ ਆ, ਫਿਰ ਤਾਂ ਐਂਟੀਬਾਇਓਟਿਕ ਆਪਾਂ ਮੈਡੀਸਨ ਦੇਈ ਜਾਂਦੇ, ਉਹਨੇ ਪੱਟ ਕੇ ਆਪੀ ਬਾਹਰ ਨਿਕਲ ਜਾਣੀ ਦਾ। ਅੰਦਰੋਂ ਜੇ ਆਪਾਂ ਘੁੱਟਾਂਗੇ ਨਾ ਤੇ ਅੰਦਰ ਨੂੰ ਨਿਕਲ ਜਾਣੀ ਆ। ਜੇ ਅੰਦਰ ਜ਼ਖਮ ਨਹੀਂ ਆ, ਅੰਦਰੋਂ ਬੰਦ ਆ, ਠੀਕ ਆ, ਉਹਦਾ ਬਾਈ ਕੋਈ ਹੱਲ ਨਹੀਂ, ਜਾਂ ਤਾਂ ਗਿਲਟੀ ਰਹਿਣ ਦਿਓ, ਠੀਕ ਆ। ਜੇ ਉਹਨੂੰ ਦਾਣਾ ਖਾਣ 'ਚ ਪ੍ਰੋਬਲਮ ਹੁੰਦੀ ਆ ਤਾਂ ਬਾਈ ਜੇ ਬਾਹਰੋਂ ਜਿੱਥੋਂ ਦੀਦੀ ਆ ਨਾ, ਉੱਥੋਂ ਤੁਸੀਂ ਗਲੇ ਦੇ ਉੱਤੇ ਹਲਕਾ ਜਿਹਾ ਚੀਰ ਲਾ ਕੇ ਨਾ, ਜਿੱਥੇ ਗਿਲਟੀ ਦੇ ਉੱਤੇ ਹੀ ਲਾਉਣਾ, ਤੇ ਡੂੰਘਾ ਨਹੀਂ ਲਾਉਣਾ, ਮਾੜਾ ਜਿਹਾ ਚੀਰ ਇੱਦਾਂ ਲਾ ਕੇ ਤੇ ਉਹ ਇੱਦਾਂ ਅੰਦਰੋਂ ਘੁੱਟ ਕੇ ਇਸ ਤਰੀਕੇ ਨਾਲ ਬਾਹਰ ਕੱਢ ਦੇਣੀ। ਉਹ ਕੱਢ ਕੇ ਜੇ ਤੁਸੀਂ ਟਾਂਕੇ ਲਾ ਸਕਦੇ ਟਾਂਕੇ ਵੀ ਲਾ ਲਿਓ। ਪਹਿਲਾਂ ਪਹਿਲਾਂ ਬੈਟਨੀਸੋਲ ਦੀ ਪੂਰੀ ਗੋਲੀ ਦੇਣੀ ਉਹਨੂੰ, ਬੈਟਨੀਸੋਲ ਦੀ ਪੂਰੀ ਗੋਲੀ ਦੇ ਦੇਣੀ ਆ 15 ਮਿੰਟ 20 ਮਿੰਟ ਪਹਿਲਾਂ, 20 ਦਾ ਹੀ 25 ਮਿੰਟ ਹੀ ਲੈ ਲਿਓ ਤੁਸੀਂ, ਹੈ ਨਾ, ਅੱਧੇ ਘੰਟੇ ਦੇ ਲਗਭਗ। ਤੇ ਉਹਦੇ ਨਾਲ ਉਹਨੂੰ ਨਸ਼ਾ ਹੋ ਜਾਊਗਾ, ਮਤਲਬ ਸਰੂਰ ਜਿਹਾ ਹੋ ਜਾਊ, ਉਹਨਾਂ ਦਰਦ ਨਹੀਂ ਹੋਊਗੀ ਉਹਦੇ ਜਦੋਂ ਤੁਸੀਂ ਉਹਨੂੰ ਉਹ ਕੱਢੂਗੇ, ਆਪਰੇਸ਼ਨ ਕਰੂੰਗੇ, ਠੀਕ ਆ। ਤੇ ਹਲਕਾ ਜਿਹਾ ਭਾਵੇਂ ਟੈਰਾਮਾਈਸਿਨ ਦਾ ਪਾਊਡਰ ਵੀ ਦੇ ਦਿਓ, ਅੱਧੀ ਕੁ ਛੋਟੀ ਜਿਹੀ ਚੁਟਕੀ ਦਾ ਨਿੱਕੀ ਜਿਹੀ ਭਰ ਕੇ ਨਾ ਇਹਦਾ ਮੂੰਹ 'ਚ ਸਿੱਟ ਦਿਓ ਤੇ 5 ml ਪਾਣੀ ਦੇ ਦਿਓ, ਜ਼ਿਆਦਾ ਪਾਣੀ ਨਹੀਂ ਦੇਣਾ। ਜਦੋਂ ਤੁਹਾਨੂੰ ਲੱਗਾ ਵੀ ਹਾਂ ਯਾਰ ਪਾਣੀ ਪੂਣੀ ਤੋਰ ਗਿਆ ਆ, ਵੀ ਅੱਧਾ ਕੁ ਘੰਟਾ ਹੋ ਗਿਆ ਨਾ, ਉਸ ਤੋਂ ਬਾਅਦ ਤੁਸੀਂ ਕੱਢ ਦਿਓ, ਉਹਦੇ ਦਰਦ ਨਹੀਂ ਹੋਊਗੀ, ਠੀਕ ਹੈ। ਬੈਟਨੀਸੋਲ ਸਟੀਰੋਇਡ ਹੁੰਦਾ, ਇੱਕ ਨਸ਼ਾ ਹੀ ਆ ਉਹਦੇ 'ਚ ਵੀ, ਹੈ ਨਾ, ਇੱਕ ਹਿਸਾਬ ਦਾ ਮੀਡੀਅਮ ਜਿਹੇ ਸਾਈਜ਼ ਨਾਲ। ਤੇ ਉਹ ਤੁਸੀਂ ਕੱਢ ਲਿਓ, ਇੱਦਾਂ ਨਿਕਲ ਜੂਗਾ। ਤੇ ਟਾਂਕੇ ਲਾਉਣੇ ਇੱਦਾਂ ਟਾਂਕੇ ਲਾ ਦਿਓ, ਹਲਕੇ ਹਲਕੇ ਟਾਂਕੇ ਲਾ ਕੇ ਨਾ, ਤੇ ਪਾਣੀ ਨਾ ਬਾਹਰ ਨਿਕਲੂਗਾ ਵੀ ਖਾਧਾ ਪੀਤਾ 2 ਕੁ ਦਿਨਾਂ ਦੇ ਵਿੱਚ ਹੀ। ਬਾਅਦ 'ਚੋਂ ਉਸ ਤੋਂ ਬਾਅਦ ਹਲਦੀ ਦੇ ਵਿੱਚ ਬਾਈ, ਸੋਰੀ, ਸਰ੍ਹੋਂ ਦਾ ਤੇਲ ਲੈ ਕੇ ਇੱਕ ਲਸਣ ਦੀ ਤੁਰੀ ਤੇ ਅੱਧਾ ਕੁ ਚਮਚਾ, ਮਤਲਬ ਇੱਕ ਚਮਚਾ ਤੇਲ ਦਾ, ਇੱਕ ਲਸਣ ਦੀ ਤੁਰੀ, ਇੱਕੋ ਹੀ ਗੰਢੀ ਜਿੱਦਾਂ ਇੱਕ ਤੁਰੀ, ਹੈ ਨਾ, ਛਿੱਲ ਕੇ ਉਹਨੂੰ ਕੁੱਟ ਲਿਓ ਮਾੜੀ ਜੀ, ਤੇ ਅੱਧਾ ਚਮਚਾ ਹਲਦੀ ਦਾ, ਉਹਨੂੰ ਚੰਗੀ ਤਰ੍ਹਾਂ ਭੁੰਨ ਕੇ ਹਲਕਾ ਜਿਹਾ ਲਾਲ ਕਰਕੇ ਉਹ ਲਾਓ ਵੀਰੇ ਠੰਡਾ ਕਰਕੇ ਉਹਦੀ, ਠੀਕ ਆ। ਉਹ ਜ਼ਖਮ 1-2 ਦਿਨ ਦੇ ਵਿੱਚ ਭਰ ਜੂਗਾ, ਉਹਦਾ ਕੋਈ ਚੱਕਰ ਨਹੀਂ ਪੈਣਾ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਜਿਹੜੇ ਆਪਾਂ ਮਤਲਬ ਬੱਚੇ ਕਢਾਉਂਦੇ ਆ ਜਾਂ ਕਿੱਦਾਂ ਵੀ, ਹੈ ਨਾ, ਵੀ ਉਹਦੇ ਬਾਰੇ ਜ਼ਰੂਰ ਦੱਸਿਓ ਮੈਨੂੰ, ਵੀ ਆਪਾਂ ਜਿਹੜਾ ਬੜਲੇ ਵਾਲੀ ਦਾ ਜਾਂ ਕਿੱਦਾਂ ਬੱਚੇ ਕਢਾਏ ਸੀ।
ਵੀਰ ਦਾ ਹੋਰ।
ਹੋਰ ਕਮੈਂਟ ਆਇਆ ਸੀ ਨਾ ਬਾਈ ਵੀ ਤੁਸੀਂ ਆਪਣੇ ਘਰੇ ਜਿੱਦਾਂ ਦਾਣਿਆਂ ਦੂਣਿਆਂ 'ਤੇ Kabootar ਉਡਾਉਂਦੇ ਆ ਤੇ ਕਿੰਨੇ ਕੁ ਉੱਡ ਜਾਂਦੇ, ਹੈ ਨਾ, ਵੀ ਆਪਾਂ ਉਡਾਉਂਦੇ ਆ ਤਾਂ ਇੰਨੇ ਕੁ ਉੱਡਦੇ, ਕੀ ਪਾਉਣਾ ਚਾਹੀਦਾ। ਬਾਈ ਦੇਖੋ, ਜਿਹੜੀ ਤਾਂ ਨਸਲ ਆ ਵੀਰੇ, ਠੀਕ ਆ, ਜਿਹਨੇ ਜ਼ੋਰ ਮਾਰਨਾ ਆ ਉਹਨੇ ਤਾਂ ਬਾਈ ਕੱਲੀ ਕਣਕ 'ਤੇ ਵੀ ਜ਼ੋਰ ਮਾਰਨਾ। ਹੁਣ ਆਪਣੇ ਜਿਹੜੇ Kabootar ਆ ਬਾਈ, ਠੀਕ ਆ, ਨਸਲ ਨਸਲ ਦਾ ਫਰਕ ਆ, ਮੈਂ ਨਹੀਂ ਕਹਿੰਦਾ ਮੇਰੇ ਕੋਲ ਚੰਗੀ ਆ, ਮੇਰੇ ਤੋਂ ਵੀ ਚੰਗੀਆਂ ਹੋਰਾਂ ਤੋਂ ਪਈਆਂ, ਹਨਾ। ਤੇ ਇਹਦਾ ਮਤਲਬ ਜਿਹੜੀ ਨਸਲ ਹੁੰਦੀ ਬਾਈ, ਉਹਨੇ ਕੱਲੀ ਕਣਕ 'ਤੇ ਵੀ ਬਾਈ ਘਰੇ 8-8 9-9 ਘੰਟੇ 10-10 ਘੰਟੇ ਵੀ ਲਾ ਜਾਂਦੀ ਆ, ਜਿਹੜੀ ਨਸਲ ਆ, ਠੀਕ ਆ। ਕਈ ਹੁਣ ਜ਼ਰੂਰੀ ਨਹੀਂ ਵੀ ਨਸਲ ਇਹ ਆ ਵੀ ਨਸਲ ਜੇ ਜ਼ੋਰ ਨਹੀਂ ਮਾਰਿਆ ਤੇ ਨਸਲ ਨਹੀਂ ਹੈਗੀ ਜਿਹੜਾ ਜ਼ੋਰ ਨਹੀਂ ਮਾਰਦੀ। ਕਈ Kabootar ਵੀਰੇ ਘਰੇ ਘੱਟ ਟਾਈਮ ਲਾਉਂਦੇ ਆ, ਬਾਹਰ ਜ਼ਿਆਦਾ ਲਾਉਂਦੇ ਆ, ਠੀਕ ਆ। ਜਿੱਦਾਂ ਕਈ Kabootar ਹੁੰਦੇ ਆ ਘਰੇ 3 ਘੰਟੇ 4 ਘੰਟੇ ਉੱਡਦੇ ਆ, 5 ਘੰਟੇ, ਹਨਾ। ਉਹ Kabootar ਹੁੰਦੇ ਬਾਹਲੇ ਸਿਆਣੇ, ਜਿੱਦਾਂ ਜ਼ੋਰ ਘੱਟ ਲਾ ਕੇ ਵੀ ਘਰੇ ਘੱਟ ਜ਼ੋਰ ਲਾਉਂਦੇ ਆ, ਬਾਹਰ ਜਾ ਕੇ ਵੱਧ ਜ਼ੋਰ ਲਾਉਂਦੇ ਆ। ਬਾਹਰ ਤਾਂ ਕਈ ਵਾਰ ਢਾਂਗੀ ਵੀ ਨਹੀਂ ਚੜ੍ਹਦੇ ਬਾਈ ਜਿਹੜੇ ਘਰੇ Kabootar ਘੱਟ ਉੱਡਦੇ ਆ, ਠੀਕ ਆ। ਉਹਦਾ ਇਹ ਚੱਕਰ ਨਹੀਂ ਹੈਗਾ ਵੀ ਆਪਣੀ ਨਸਲ ਮਾੜੀ ਆ ਜੇ ਘਰੇ ਘੱਟ ਉੱਡਦੀ ਆ ਨਾ। ਕਈ Kabootar ਹੁੰਦੇ ਬਾਈ ਘਰੇ ਜ਼ੋਰ ਵੱਧ ਲਾ ਜਾਂਦੇ, ਹਨਾ। ਤੇ ਨਸਲ ਨਾਲ ਬਲੱਡ ਦਾ ਫਰਕ ਹੁੰਦਾ, ਹਰ ਇੱਕ ਤਰ੍ਹਾਂ ਦੇ Kabootar ਹੁੰਦੇ ਆ ਨਾ। ਜਿੱਦਾਂ ਬੰਦੇ ਵੀ ਹੱਡ ਹਰਾਮੀ ਤੇ ਕੰਮ ਵਾਲੇ ਹੁੰਦੇ ਆ ਨਾ, ਫਰਕ ਹੁੰਦਾ, ਐਦਾਂ ਹੀ ਬਾਈ ਕਬੂਤਰਾਂ ਦੇ ਵਿੱਚ ਵੀ ਆ। ਤੇ ਕਈ ਜਾਨਵਰ ਬਾਹਲੇ ਚੰਗੇ ਹੁੰਦੇ ਆ ਤੇ ਕਈ ਬਾਹਲੇ ਢੀਠ ਹੁੰਦੇ ਆ ਨਾ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਕਬੂਤਰਾਂ ਦੇ ਪੱਲੇ ਰੁਕੀ ਜਾਂਦੇ ਆ, ਠੀਕ ਆ। ਬਾਈ ਇਹ ਜਿਹੜੀ ਆ ਨਾ ਆਹ ਦਿਨਾਂ ਦੇ ਵਿੱਚ ਪਰ ਪੁਰ ਝਾੜੇ ਪੈਂਦੇ Kabootar, ਠੀਕ ਆ, ਤੇ ਉਹਦੇ ਕਰਕੇ ਇਹਨਾਂ ਨੂੰ ਕੈਲਸ਼ੀਅਮ ਦੀ ਜਾਂ ਖੂਨ ਦੀ ਕਮੀ ਆ ਜਾਂਦੀ ਆ, ਜਿਹਦੇ ਨਾਲ ਬਾਈ ਵਿੰਗੇ ਹੁੰਦੇ ਆ, ਲਕਵੇ ਲੁਕਵਾ, ਜਿੱਦਾਂ ਦਾ ਜੋ ਵੀ ਆਪਾਂ ਰੀਜ਼ਨ ਬਣਾਉਂਦੇ ਆ ਨਾ, ਉਹ ਆਹ ਦਿਨਾਂ 'ਚ ਹੀ ਆਉਂਦਾ, ਕਿਉਂਕਿ Kabootar ਸਾਰੇ ਝੜੇ ਹੁੰਦੇ ਆ, ਖੂਨ ਦੀ ਕਮੀ ਆਉਂਦੀ ਆ ਕਬੂਤਰਾਂ ਨੂੰ, ਠੀਕ ਆ। ਤੇ ਕੈਲਸ਼ੀਅਮ ਦੀ ਵੀ ਕਮੀ ਆ ਜਾਂਦੀ ਆ, ਮਲਟੀ ਵਿਟਾਮਿਨਸ ਦੀ ਕਮੀ ਆ ਜਾਂਦੀ, ਕਈ ਤਰੀਕਿਆਂ ਦੀਆਂ, ਹਨਾ। ਉਹਦੇ ਕਰਕੇ ਬਾਈ ਜਿਹੜੇ ਪੱਲੇ ਆ ਉਹ ਰੁਕ ਜਾਂਦੇ ਆ। ਐਦਾਂ ਕਰਿਓ ਤੁਸੀਂ, ਅੱਧਾ ਹਿੱਸਾ ਬੈਟਨੀਸੋਲ ਦਾ, ਠੀਕ ਆ, ਇੱਕੋ ਵਾਰੀ ਲਾਉਣਾ ਬਾਈ, ਦੁਬਾਰਾ ਨਹੀਂ, ਠੀਕ ਆ। ਬੈਟਨੀਸੋਲ ਦਾ ਤੁਸੀਂ ਗੋਲੀ ਅੱਧੀ ਦੇ ਕੇ 5 ml 10 ml ਪਾਣੀ ਦੇ ਕੇ ਥੋੜ੍ਹਾ ਜਿਹਾ ਧੁੱਪੇ ਪਾ ਦਿਓ। ਉਸ ਤੋਂ ਬਾਅਦ ਬਾਈ ਤੁਸੀਂ ਇੱਕ ਮਣੱਕਾ, ਠੀਕ ਆ, ਜਿੱਦਾਂ ਮਤਲਬ ਪਾਣੀ ਪੂਣੀ ਜਦੋਂ ਖਿੱਚ ਗਿਆ, ਗੋਲੀ ਖਿੱਚ ਗਿਆ ਨਾ, 3-4 ਘੰਟੇ 5 ਘੰਟੇ ਦਾ ਗੈਪ ਪਾ ਲੈਣਾ। 5 ਘੰਟਿਆਂ ਬਾਅਦ ਮਨੱਕਾ ਲੈਣਾ ਬਾਈ, ਉਹ 'ਚੋਂ ਬੀ ਕੱਢ ਲੈਣਾ ਮਨੱਕੇ ਦਾ, ਅੱਧਾ ਮਨੱਕਾ ਲੈਣਾ। ਅੱਧੇ ਮਨੱਕੇ ਦੇ ਵਿੱਚ ਅੱਧੀ ਕਾਲੀ ਮਿਰਚ, ਜਿਹੜੀ ਉਹ ਦੱਖਣੀ ਮਿਰਚ ਹੁੰਦੀ ਪੂਰੀ, ਉਹ ਪਾ ਕੇ ਤਾਂ ਗੋਲੀ ਜਿਹੀ ਬਣਾ ਕੇ ਨਾ ਵੱਟ ਕੇ ਉਹ ਦੇ ਦੇਣਾ Kabootar ਨੂੰ। ਉਦੋਂ ਪਾਣੀ ਨਹੀਂ ਦੇਣਾ, ਪਾਣੀ ਜਿਹੜਾ ਪਹਿਲਾਂ ਦਿੱਤਾ ਗੋਲੀ ਨਾਲ ਦਿੱਤਾ, ਉਦੋਂ ਬਾਅਦ ਪਾਣੀ ਨਹੀਂ ਦੇਣਾ, ਫਿਰ ਧੁੱਪੇ ਪਾ ਦਿਓ। ਪਹਿਲਾਂ ਗੋਲੀ ਜਿੱਦਾਂ ਆਪਾਂ ਦੇ ਦਿੱਤੀ, ਅੱਧਾ ਕੁ ਘੰਟਾ ਧੁੱਪ ਲਵਾ ਕੇ ਫਿਰ ਛਾਵੇਂ ਕਰ ਲਿਓ। ਫਿਰ 5 ਕੁ ਘੰਟਿਆਂ ਬਾਅਦ ਆ ਜਿਹੜਾ ਤੁਹਾਨੂੰ ਮਨੱਕੇ ਵਾਲਾ ਕੰਮ ਦੱਸਿਆ ਨਾ, ਇਹ ਦੇ ਦਿਓ ਬਾਈ। ਜੇ Kabootar ਦੇ ਪੱਲੇ ਪੁੱਲੇ ਵੀ ਦੁਖਦੇ ਹੋਣਗੇ, ਉਹ ਗਰਮੈਸ਼ ਭਰ ਜੂਗਾ। ਪਾਣੀ ਵੀ ਜੇ ਪਿਆ ਹੋਊਗਾ ਨਾ, ਤੇ ਬਾਹਲੀ ਗੱਲ ਆ, ਇੱਕ ਅੱਧੀ ਬੂੰਦ ਨਾਲ ਹੀ ਸ਼ਹਿਦ ਦੀ ਦੇ ਦਿਓ। ਜਦੋਂ ਮਣੱਕਾ ਦੇਣਾ ਨਾ, ਕਾਲੀ ਮਿਰਚ ਦੱਖਣੀ ਮਿਰਚ ਪਾ ਕੇ, ਅੱਧੀ ਅੱਧੀ ਦੱਖਣੀ ਮਿਰਚ ਪਾਉਣੀ ਤੇ ਅੱਧਾ ਮਣੱਕਾ, ਉਹਦੇ ਨਾਲ ਹੀ ਬਾਈ 2 ਬੂੰਦਾਂ ਸ਼ਹਿਦ ਦੀਆਂ ਵੀ ਦੇ ਦਿਓ। ਜੇ Kabootar ਦੇ ਪੱਲੇ ਪੁੱਲਿਆਂ 'ਚ ਜਾਂ ਕੁਛ ਵੀ ਇੱਦਾਂ ਦੀ ਬਾਏ ਵਾਧੀ ਹੋਈ ਹੋਊਗੀ, ਉਹ ਬਿਲਕੁਲ ਸੈੱਟ ਹੋ ਕੇ ਬਾਈ ਐਨ 9 ਬਾਰ 9 ਹੋ ਜੂ Kabootar, ਠੀਕ ਹੈ। ਤੇ ਹੋਰ ਵੀ ਬਾਈਆਂ ਦੇ ਕਈਆਂ ਦੇ ਜਿਨ੍ਹਾਂ ਦੇ ਕਮੈਂਟ ਆਉਂਦੇ ਆ ਨਾ, ਬਹੁਤ ਸੋਹਣੇ ਤੁਸੀਂ ਕਮੈਂਟ ਕਰਦੇ ਆ। ਅੱਜ ਵੀ ਬਾਈ ਆਏ ਸੀ ਨਾ, ਇੰਨਾ ਪਿਆਰ ਦੇ ਗਏ ਤੇ ਬਾਈ ਬਾਹਲਾ ਮਾਣ ਮਹਿਸੂਸ ਹੁੰਦਾ ਵੀ ਯਾਰ ਜੇ ਆਪਾਂ ਕੰਮ ਕਰਦੇ ਆ ਤੇ ਆਪਾਂ ਨੂੰ ਪਿਆਰ ਮਿਲਦਾ, ਤੇ ਤੁਸੀਂ ਪਿਆਰ ਦਿੰਦੇ ਆ ਬਾਈ, ਤੇ ਮੈਨੂੰ ਹੋਰ ਜ਼ਿਆਦਾ ਮਤਲਬ ਹੁੰਦਾ ਵੀ ਯਾਰ ਨਹੀਂ ਹੋਰ ਵਧੀਆ ਤੋਂ ਵਧੀਆ ਗੇਮਾਂ ਦੱਸੀਏ, ਠੀਕ ਆ। ਆਉਣ ਵਾਲੀਆਂ ਵੀਡੀਓ 'ਚ ਬਾਈ ਸਿਰਾ ਲਾ ਦਿਆਂਗੇ, ਟੈਨਸ਼ਨ ਨਾ ਲਓ ਤੁਸੀਂ, ਸੀਜ਼ਨ ਚੱਲ ਲੈਣ ਦਿਓ। ਹੁਣ ਆਉਣ ਜਿਹਾ ਸੀਜ਼ਨ ਆ, ਕਾਪੀਆਂ ਕੂਪੀਆਂ ਰੱਖੀਆਂ ਸਾਂਭ ਕੇ, ਇੱਥੇ ਮੀਂਹ ਆ ਜਾਂਦਾ ਤੁਹਾਨੂੰ ਪਤਾ, ਹੋਰ ਨਾ ਕਾਪੀਆਂ ਖਰਾਬ ਕਰ ਲਈਏ ਹਨਾ। ਇੱਕ ਦਿਮਾਗ ਮੇਰਾ ਹੁੰਦਾ ਕਿ ਚੇਤਾ ਚੂਤਾ ਘੱਟੇ ਹੀ ਰਹਿੰਦਾ, ਠੀਕ ਹੈ, ਚੇਤਾ ਭੁੱਲ ਜਾਂਦਾ। ਤੇ ਉਹ ਕਾਪੀਆਂ ਕੂਪੀਆਂ ਮੈਂ ਸਾਂਭੀਆਂ ਆ ਇੱਦਾਂ ਹੀ, ਉਹ ਆਪਾਂ ਥੱਲੇ ਲੈ ਜੀਦੀਆਂ ਹਨਾ। ਜਦੋਂ ਵੀ ਆਪਾਂ ਬਾਈ ਜਿਹੜਾ ਐਕਸਪੀਰੀਅੰਸ ਹੁੰਦਾ ਜਾਂ ਮਿਹਨਤ ਕਰਦੇ ਆ, ਉਹ ਫਿਰ ਬਾਈ ਨਾਲੋਂ ਨਾਲ ਹੀ ਲਿਖੀ ਜਾਈਦਾ ਹੁੰਦਾ, ਠੀਕ ਆ। ਉਸੇ ਟਾਈਮ ਹੀ ਕਾਪੀ ਪੈਨ ਫੜ ਕੇ ਉਸੇ ਟਾਈਮ ਹੀ ਲਿਖ ਲਈਦਾ ਵੀ ਉਹ ਚੀਜ਼ਾਂ ਭੁੱਲ ਨਾ ਜਾਣ, ਕਿਉਂਕਿ ਦਿਮਾਗ 'ਚ ਇੰਨੀਆਂ ਚੀਜ਼ਾਂ ਨਹੀਂ ਰਹਿੰਦੀਆਂ ਜਿੰਨੀਆਂ ਆਪਾਂ ਕਰਦੇ ਆ, ਠੀਕ ਆ। ਤੁਸੀਂ ਵੀ ਬਾਈ ਇੱਕ ਸੀਜ਼ਨ ਜਿੱਦਾਂ ਕਰਦੇ ਹੁੰਦੇ ਨੇ, ਜੇ ਤੁਹਾਡੇ Kabootar ਜਿੱਤਦੇ ਆ, ਉਹ ਹਰੇਕ ਸੀਜ਼ਨ ਦੀ ਗੇਮ ਤੁਸੀਂ ਕਾਪੀ 'ਤੇ ਲਿਖਿਆ ਕਰੋ, ਠੀਕ ਆ। ਆਪਾਂ ਮਿਹਨਤ ਕਰਦੇ ਆ, ਆਪਾਂ ਬਾਜ਼ੀਆਂ ਵੀ ਜਿੱਤ ਜਾਂਦੇ ਇੱਕ ਸਾਲ, ਦੂਜੇ ਸਾਲ ਆਪਾਂ ਉਹ ਗੇਮ ਭੁੱਲ ਜਾਂਦੇ ਆ, ਕੀ ਕੀ ਕੀਤਾ ਸੀ, ਕਿੱਦਾਂ ਕਿੱਦਾਂ ਮੈਂ ਸ਼ੁਰੂ ਕੀਤੇ ਸੀ, A to Z ਕਰਨਾ। Kabootar ਮੈਂ ਸਿਆਲਾਂ ਨੂੰ ਕਿਹੜੀ ਖੁਰਾਕ ਪਾਈ, ਠੀਕ ਆ, ਉਹ ਚੇਤਾ ਰੱਖਣੀ ਆ, ਠੀਕ ਆ। Kabootar ਮੈਂ ਤੋਰੇ ਕਿੱਦਾਂ, ਕਿੰਨੇ ਦਿਨ ਧੁੱਪੇ ਪਾਏ, A to Z ਬਾਈ ਬਰੀਕੀ 'ਚ ਜਾ ਕੇ ਗੇਮ ਲਿਖਣੀ ਆ। ਇੱਕ ਇੱਕ ਰੁਪਏ ਦੀ ਚੀਜ਼ ਵੀ ਹਨਾ ਲੱਗੀ ਹੋਈ ਕਬੂਤਰਾਂ 'ਤੇ, ਉਹ ਵੀ ਲਿਖਣੀ ਆ। ਉਹ ਤੋਂ ਕੀ ਬਾਈ ਤੁਹਾਡੀ ਗੇਮ ਟਿਕ ਜੂਗੀ, ਠੀਕ ਆ। ਕੋਈ ਵੀ ਉਸਤਾਦ ਬਾਈ ਇੱਦਾਂ ਹੀ ਨਹੀਂ ਬਣ ਜਾਂਦਾ, ਧੱਕੇ ਖਾ ਕੇ ਮਿਹਨਤ ਕਰਕੇ ਹੀ ਉਸਤਾਦ ਕੋਈ ਬਣਦਾ ਹਨਾ। ਤੇ ਆਪਾਂ ਵੀ ਮਿਹਨਤ ਕਰੀ ਜਾਂਦੇ ਆ, ਠੀਕ ਆ, ਮਿਹਨਤ ਕਰਨੀ ਪੈਂਦੀ ਬਾਈ, ਠੀਕ ਆ। ਹੁਣ ਜੇ ਕਹੀਏ ਆਪਾਂ ਯਾਰ ਉਹ ਉਸਤਾਦ ਬਾਈ ਢਿੱਡੋਂ ਤਾਂ ਨਹੀਂ ਸਿੱਖ ਕੇ ਆਇਆ, ਕੋਈ ਵੀ ਉਸਤਾਦ ਆ ਹਨਾ, ਵੱਡੇ ਤੋਂ ਵੱਡੇ ਉਸਤਾਦ ਨੇ ਬਹੁਤ ਬੈਠੇ ਆ ਹਨਾ, ਉਹ ਢਿੱਡੋਂ ਤਾਂ ਬਾਈ ਕੋਈ ਵੀ ਨਹੀਂ ਬਣ ਕੇ ਆਇਆ, ਉਹਨਾਂ ਨੇ ਮਿਹਨਤ ਕੀਤੀ, ਇਹ ਤਜਰਬੇ ਆ, ਹੌਲੀ ਹੌਲੀ ਸਿੱਖੇ, ਲਿਖੇ, ਪੜ੍ਹੇ, ਉਹ ਨੋਟ ਕਰਦੇ ਗਏ, ਉਹਨਾਂ ਚੀਜ਼ਾਂ 'ਤੇ ਗੌਰ ਕਰਦੇ ਗਏ ਹਨਾ, ਤਾਂ ਹੀ ਬਾਈ ਨਾਂ ਬਣਦਾ।
ਜੇ ਆਪਾਂ ਕਹੀਏ ਇਸ ਸਾਲ ਗੇਮ ਹੋਰ ਕਰ ਲਈ, ਅਗਲੇ ਸਾਲ ਭੁੱਲ ਗਏ, ਚਲੋ ਕੋਈ ਚੱਕਰ ਨਹੀਂ, ਨਵੇਂ ਸਿਰੋਂ ਫੇਰ ਆਪਾਂ ਉਹਨੂੰ ਪੁੱਛ ਲਾਂਗੇ, ਉਹਨੂੰ ਪੁੱਛ ਲਾਂਗੇ, ਉਹ ਗੇਮ ਗਈ ਬਾਈ, ਠੀਕ ਆ। ਤੁਹਾਨੂੰ ਬਾਈ ਜੋੜਿਆਂ ਦਾ ਪਤਾ ਹੋਣਾ ਚਾਹੀਦਾ, ਕਿਹੜੇ ਜੋੜੇ ਦੇ ਬੱਚੇ ਆ, ਕਿਹੜਾ ਬਲੱਡ ਲਾਈਨ ਆ। ਹੁਣ ਇੱਕ ਵੀਰ ਦਾ ਕਮੈਂਟ ਆਇਆ ਸੀ, ਬਾਈ ਤੁਸੀਂ ਜਿਹੜਾ ਵੀ ਜੋੜਾ ਦਿਖਾਉਂਦੇ ਹੁੰਦੇ ਨਾ, ਪ੍ਰੋਪਰਲੀ ਸਾਨੂੰ ਬਲੱਡ ਲਾਈਨ ਵੀ ਦੱਸਿਆ ਕਰੋ ਨਾਲ ਨਾਲ, ਤੇ ਉਹਦਾ ਰਿਜ਼ਲਟ ਵੀ ਦੱਸਿਆ ਕਰੋ ਤੇ ਉਹਦੀ ਬੈਕਗ੍ਰਾਉਂਡ ਵੀ ਜੋੜੇ ਦੀ ਦੱਸਿਆ ਕਰੋ। ਕੋਈ ਗੱਲ ਨਹੀਂ ਬਾਈ, ਦੱਸ ਦਿਆ ਕਰੂੰ ਮੈਂ ਯਾਰ। ਬਾਈ ਬਾਹਲਾ ਨਾ ਜਿਹੜੇ ਆਪਣੇ ਨਾਲ ਪੁਰਾਣੇ ਜੁੜੇ ਆ ਬਾਈ, ਸਾਲ ਸਾਲ, ਡੇਢ ਸਾਲ, ਡੇਢ ਸਾਲ ਵੀ ਹੋ ਗਿਆ ਨਾ, ਉਹਨਾਂ ਨੂੰ ਪਤਾ ਕਿ ਬਾਈ ਮੈਂ ਹਰਿਆ ਦੱਸ ਦਿੰਦਾ ਉਹਨਾਂ, ਮੈਂ ਜਿੱਤੇ ਬਹੁਤ ਹੀ ਘੱਟ Kabootar ਦਿਖਾਉਂਦਾ, ਠੀਕ ਹੈ, ਬਹੁਤ ਘੱਟ। ਇਹ ਬੜੇ ਰੀਜ਼ਨ ਹੁੰਦੇ ਵਿੱਚ ਹਨਾ, ਜਿੱਤਿਆ Kabootar ਦਿਖਾਉਣ ਦੇ ਜਾਂ ਨਾ ਦਿਖਾਉਣ ਦੇ, ਤੇ ਕੋਈ ਚੱਕਰ ਨਹੀਂ। ਬਾਕੀ ਮੈਂ ਦਿਖਾਈਆਂ ਵੀ ਆ, ਵੀ 20-25 Kabootar ਦਿਖਾਏ ਵੀ ਹੋਣਗੇ ਬਾਜ਼ੀਆਂ ਜਿੱਤੇ ਘਰੇ, ਜਿਹੜੀਆਂ ਵੱਡੀਆਂ ਬਾਜ਼ੀਆਂ ਜਿੱਤੇ ਹਨਾ, ਵਧੀਆ ਟੋਪ ਦੀਆਂ, ਉਹ ਦਿਖਾਏ ਵੀ ਹੋਏ ਆ, ਠੀਕ ਆ। ਬਾਕੀ ਜਿਹੜੀ ਕੋਈ 5-7 ਹਜ਼ਾਰ 10,000 ਜਿੱਤੇ ਵਾਲਾ ਤਾਂ ਮੈਂ Kabootar ਦਿਖਾਉਂਦਾ ਹੀ ਨਹੀਂ ਬਾਈ, ਠੀਕ ਆ। ਉਹ ਸ਼ੋਅ ਆਫ ਹੀ ਹੋ ਜਾਂਦਾ ਇੱਕ ਹਿਸਾਬ ਦਾ, ਉਹ ਆਪਾਂ ਨਹੀਂ ਕਰਦੇ, ਠੀਕ ਆ। ਮੈਨੂੰ ਇੱਦਾਂ ਹੀ ਤੁਹਾਡਾ ਪਿਆਰ ਮਿਲੀ ਜਾਵੇ, ਇੰਨਾ ਹੀ ਬਹੁਤ ਆ ਬਾਈ, ਵੀ ਹਨਾ ਜਿੱਤੇ ਦਿਖਾਉਣ ਨਾ ਜਾਂ ਕੋਈ ਵੀ ਇੱਦਾਂ। ਹਾਂ, ਇੰਨਾ ਹੈ, ਮੈਂ ਤੁਹਾਨੂੰ ਕੋਈ ਗੱਲ ਨਹੀਂ ਰਿਜ਼ਲਟ ਦੱਸ ਦਿਆ ਕਰੂੰ ਬਾਈ ਵੀ ਆਏ ਦੀ ਭੈਣ ਉੱਥੇ ਜਿੱਤੀ ਸੀ ਤੇ ਆ ਉਹਦਾ ਭਾਈ ਆ ਜਾਂ ਉਹਦਾ ਪਿਓ ਆ ਜਾਂ ਕੁਛ ਵੀ ਆ ਨਾ, ਇੱਦਾਂ ਰੂਟੀਨ ਵਾਈਜ਼ 'ਚ ਮੈਂ ਦੱਸ ਦਿਆ ਕਰੂੰਗਾ। ਬਾਕੀ ਮੈਂ ਬਾਈ ਸਾਰਿਆਂ ਨੂੰ ਪਤਾ ਕਿ ਮੈਂ ਇੰਸਟਾਗ੍ਰਾਮ ਆ ਜਾਂ ਕਿਤੇ ਵੀ ਮੈਂ ਇੱਕ ਵੀਡੀਓ ਪਾਈ ਸਿਰਫ ਜਿੱਤੇ ਦੀ ਤੇ ਇੱਕ ਹੀ ਵਲੋਗ ਪਾਇਆ ਆਪਾਂ ਜਿੱਤੇ ਦਾ, ਠੀਕ ਆ। ਨਹੀਂ ਤਾਂ ਕਦੀ ਵੀ ਵੀਡੀਓ ਮੇਰਾ ਤੁਸੀਂ ਚੈਨਲ ਖੋਲ੍ਹ ਕੇ ਦੇਖ ਲਓ ਅੱਜ ਤੱਕ, ਠੀਕ ਆ, ਕਦੀ ਜਿੱਤੇ ਦੀ ਵੀਡੀਓ ਨਹੀਂ ਪਾਈ। ਹਰੇ ਦੀ ਵੀ ਪਾਈਆਂ, ਹਰੇ ਦੀਆਂ ਬਹੁਤ ਪਾਈਆਂ ਉੱਦਾਂ, ਪਰ ਉਹ ਵੀ ਮੈਂ ਘੱਟੇ ਹੀ ਪਾਉਂਦਾ ਨਾ, ਬਾਜੀ ਦਾ ਐਂਡ ਨਹੀਂ ਦਿਖਾਉਂਦਾ ਮੈਂ। ਤੁਸੀਂ ਕਈ ਵਾਰੀ ਦੇਖਿਆ ਹੋਣਾ ਆਪਾਂ ਜਿੱਤੇ ਵੀ ਆ ਜਾਂ ਕਿਤੇ ਵੀ ਆਪਾਂ ਹਰੇ ਆ ਜਿੱਤੇ ਆ, ਮੈਂ ਸ਼ੁਰੂ ਤੱਕ ਹੀ ਵਲੋਗ ਦਿਖਾਉਣਾ ਬਾਈ, ਐਂਡ ਤੱਕ, ਮਤਲਬ 4-5 ਵਜੇ ਤੱਕ। ਉਸ ਤੋਂ ਬਾਅਦ ਜਦੋਂ ਜਿਹੜੇ ਨਾਮ ਨੂੰ ਵੰਡਦੇ ਆ ਜਾਂ ਕੁਛ ਵੀ ਕਰਦੇ ਆ, ਹਾਰਿਆ ਜਿੱਤਿਆ, ਕਿੰਨੇ ਪੈਸੇ ਜਿੱਤਿਆ, ਉਹ ਚੀਜ਼ਾਂ ਮੈਂ ਦਿਖਾਉਂਦਾ ਹੀ ਨਹੀਂ ਬਾਈ, ਠੀਕ ਆ। ਅੱਗੇ ਵੀ ਆਪਾਂ ਇੱਕ ਵਾਰੀ ਨੁਕਸਾਨ ਭੁਗਤ ਚੁੱਕੇ ਆ, ਹੁਣ ਨਹੀਂ ਕਰਨਾ ਚਾਹੁੰਦੇ ਹਨਾ। ਜੇ ਆਪਾਂ ਉਹੀ ਪੈਸਾ ਦਿਖਾਉਂਦੇ ਬਾਈ, ਫੇਰ ਜੂਆ ਬਣ ਜਾਣਾ ਵੀ ਆ ਇੰਨਾ ਪੈਸਾ ਜਿੱਤ ਕੇ ਗਏ। ਹਾਂ, ਇੰਨਾ ਐਂਡ ਤੇ ਦੱਸ ਦਈਦਾ ਬਈ ਆਪਾਂ ਹਾਰ ਗਏ ਆ ਕਿ ਬਾਈ ਆਪਾਂ ਜਿੱਤ ਗਏ ਆ। ਮੈਂ ਕਦੀ ਨਹੀਂ ਇਹ ਦੱਸਿਆ ਆਪਾਂ ਕੀ ਜਿੱਤ ਕੇ ਲਿਆਏ ਕੀ ਨਹੀਂ। ਇੱਕ ਹੀ ਵਲੋਗ ਪਾਇਆ ਸੀ, ਠੀਕ ਆ। ਪਾਇਆ ਵੀ ਦੇਖ ਲਓ, ਜਿਹੜਾ ਪੱਖਾ ਜਿੱਤਿਆ ਸੀ ਉਦੋਂ ਆਪਾਂ ਬੜ ਲਿਓ ਹਨਾ, ਪਾਇਆ ਵੀ ਉਹੀ ਆ, ਹੋਰ ਕੋਈ ਨਹੀਂ ਪਾਇਆ। ਕੋਈ ਨਾਮ ਜਿੱਤੇ ਦੀ ਕੋਈ ਮੈਂ ਪਾਉਂਦਾ ਹੀ ਨਹੀਂ ਬਾਈ, ਠੀਕ ਆ। ਜਾਂ ਇੱਕ ਅੱਧੀ ਵੀਡੀਓ ਸਨਮਾਨ ਦੀਆਂ ਵੀ ਨਹੀਂ ਮੈਂ ਪਾਈਆਂ ਕਦੀ, ਸਨਮਾਨ ਦੀਆਂ ਵੀ ਬਹੁਤ ਘੱਟ ਹੀ ਪਾਉਂਦਾ, ਠੀਕ ਆ। ਇੱਕ ਦੋ ਵੀਡੀਓ ਜੇ ਪਾਈ ਹੋਊਗੀ ਤਾਂ ਪਾਈ ਹੋਊਗੀ, ਨਹੀਂ ਤਾਂ ਮੈਂ ਸਨਮਾਨ ਦੀਆਂ ਵੀ ਨਹੀਂ ਬਾਈ ਪਾਉਂਦਾ। ਆਪਣਾ ਆਪਣਾ ਸਾਰਿਆਂ ਦਾ ਬਾਈ ਆਪਣਾ ਆਪਣਾ ਹਿਸਾਬ ਹੁੰਦਾ ਨਾ। ਮੈਂ ਸ਼ੋਅ ਆਫ ਕਰਕੇ ਕੀ ਮਿਲਣਾ ਮੈਨੂੰ? ਕੁਛ ਨਹੀਂ ਮਿਲਣਾ। ਜੋ ਜਿੱਤਣਾ ਉਹ ਮੇਰੇ ਕੰਮ ਲਈ ਆ, ਠੀਕ ਆ। ਹਾਰਾਂਗਾ ਤਾਂ ਵੀ ਮੈਂ ਹੀ ਹਾਰ ਕੇ ਆਉਣਾ, ਜਿੱਤੂੰਗਾ ਤਾਂ ਵੀ, ਹਨਾ। ਮੈਂ ਤਾਂ ਤੁਹਾਡਾ ਪਿਆਰ ਜਿੱਤਣਾ ਬਾਈ, ਤੇ ਉਹ ਤੁਹਾਨੂੰ ਗੇਮ ਦੱਸੀ ਜਾਂਦਾ, ਤੁਹਾਨੂੰ ਵਧੀਆ ਲੱਗਦੀਆਂ ਗੇਮਾਂ ਸਾਰੀਆਂ ਵੀ, ਹਨਾ। ਤੇ ਮੈਨੂੰ ਇੰਨੀ ਉਮੀਦ ਹੁੰਦੀ ਵੀ ਚਲੋ ਯਾਰ ਮੈਂ ਜੇ ਕੁਛ ਦੱਸਿਆ ਕਿਸੇ ਦਾ ਭਲਾ ਹੋ ਗਿਆ, ਇੰਨੇ ਨਾਲ ਹੀ ਬਹੁਤ ਆ, ਹਨਾ। ਇਹੀ ਬਹੁਤ ਆ, ਇੰਨਾ ਕੀ ਆਪਾਂ ਜਿੱਤਣਾ, ਜੋ ਵੀ ਜਿੱਤਿਆ ਹਨਾ, ਤੁਹਾਡਾ ਪਿਆਰ ਹੀ ਆ ਬਸ। ਤੇ ਆਇਓ ਬਾਬਿਓ, ਦਾਣੇ ਧੋਣੇ, ਮੀਂਹ ਹੁਣ ਹਟਿਆ ਜਾ ਕੇ, ਮੀਂਹ ਬਹੁਤ ਪਿਆ, ਠੀਕ ਆ। ਤੇ ਬਾਕੀ ਜੇ ਕਿਸੇ ਵੀਰ ਦਾ ਕਮੈਂਟ ਕੋਈ ਰਹਿ ਗਿਆ ਹੋਵੇ ਤੇ ਹੱਥ ਜੋੜ ਕੇ ਸੋਰੀ ਬਾਈ।
ਤੇ ਆਜੋ ਫਿਰ ਦਾਣੇ ਦੂਣੇ ਧੋਈਏ ਤੇ ਆਹ ਕਬੂਤਰੀਆਂ ਜਿਹੜੀਆਂ ਬਾਹਰ ਛੱਡੀਆਂ ਸੀ ਉਹਨਾਂ ਨੂੰ ਵੀ ਡੱਕ ਲਈਏ। ਉਹ ਲੰਡੀਆਂ ਪੱਟੀਆਂ ਜਿਹੀਆਂ ਇੱਥੇ ਤੁਰੀਆਂ ਫਿਰਦੀਆਂ ਹਨਾ। ਮੀਂਹ ਪੈ ਗਿਆ ਸੀ ਉੱਤੇ ਹਲਕਾ ਹਲਕਾ, ਤੇ ਇੰਨਾ ਤਾਂ ਨਹੀਂ ਪਿਆ, ਪਈਆਂ ਛਿੱਟਾਂ ਛੁੱਟਾਂ ਹੀ ਆ। ਜਿਹੜੇ ਤਾਂ ਪਿੰਜਰੇ 'ਚ ਪਾਏ ਸੀ ਉਹ ਤਾਂ ਮੈਂ ਤਰਪਾਲ ਦੇ ਕੇ ਢੱਕਤੇ ਸੀ, ਠੀਕ ਆ। ਤੇ ਪਿੱਛੇ ਵੀ ਤਰਪਾਲਾਂ ਲਾਈਆਂ ਮੈਂ ਸਿੱਟਤੀਆਂ ਸੀ ਥੱਲੇ ਨੂੰ, ਉਹ ਵੀ ਚੱਕਦੀ ਅੰਦਰ, ਹੋਰ ਨਾ ਹੁਮਸ ਜੀ ਬਣ ਜੇ ਹਨਾ। ਤੇ ਉੱਪਰ ਵੀ ਜਾਲੀ ਲਾਈ ਆ, ਇਹ ਵੀ ਲਾ ਦੀ ਆ ਮੂਹਰੋਂ ਜਾਲੀ। ਹੁਣ ਧੁੱਪ ਚੜ੍ਹ ਗਈ ਪੂਰੀ ਐਨ ਗੱਡ ਕੇ। ਤੇ ਦਾਣੇ ਸੁਕਾ ਲਈਏ। ਤੇ ਜੇ ਕਿਸੇ ਵੀਰ ਦਾ ਬਾਈ ਕਮੈਂਟ ਕਮੁੰਟ ਰਹਿ ਗਿਆ ਤੇ ਉਹ ਵੀ ਸੌਰੀ। ਤੇ ਇੱਕ ਕਮੈਂਟ ਮੈਨੂੰ ਆਇਆ, ਫੋਨ ਹੀ ਆਇਆ ਸੀ ਬਾਈ ਦਾ, ਤੇ ਉਹ ਹੁਣ ਮੈਨੂੰ ਚੇਤਾ ਭੁੱਲ ਗਿਆ ਬਾਈ ਨੇ ਕੀ ਕਿਹਾ। ਇੱਕ ਤਾਂ ਮੈਂ ਗਿਲਟੀ ਵਾਲਾ ਤਾਂ ਬਾਈ ਦਾ ਦੱਸਤਾ, ਠੀਕ ਆ। ਜਿਹੜਾ ਬਾਈ ਨੇ ਮੇਨ ਪੁੱਛਿਆ ਸੀ ਉਹ ਮੈਂ ਭੁੱਲ ਗਿਆ ਬਾਈ, ਠੀਕ ਆ। ਕਿਉਂਕਿ ਗੱਲਾਂ ਬਾਤਾਂ ਜਦੋਂ ਕਰਦੇ ਆ ਬਾਈ, ਗੱਲਾਂ ਹੁਣੇ ਹੀ ਆਇਆ ਸੀ ਫੋਨ, ਜਿੱਦਾਂ ਥੋੜ੍ਹਾ ਚਿਰ ਹੀ ਮੈਂ ਗੱਲਾਂ ਗੁੱਲਾਂ ਕਰਨ ਲੱਗ ਪਿਆ। ਆ ਜਾਊਗਾ ਚੇਤਾ ਸ਼ਾਇਦ ਵੀ ਮੈਂ ਜਵਾਬ ਦੇ ਵੀ ਦੇਵਾਂ ਐਂਡ 'ਤੇ, ਜੇ ਮੈਨੂੰ ਗੱਲ ਦਾ ਚੇਤੇ ਆ ਗਿਆ ਤਾਂ, ਠੀਕ ਆ। ਕੀ ਬਾਈ ਨੇ ਪੁੱਛਿਆ ਸੀ ਤੇ ਕੀ ਨਹੀਂ, ਉਹ ਵੀ ਪ੍ਰੋਪਰਲੀ ਆਪਾਂ ਦੱਸ ਦਾਂਗੇ। ਤੇ ਨਾ ਹੋਇਆ ਮੈਂ ਫੋਨ ਕਰਕੇ ਪੁੱਛ ਹੀ ਲੈਂਦਾ ਬਾਈ ਨੂੰ ਹਨਾ, ਕੀ ਪੁੱਛਿਆ ਸੀ। ਤੇ ਬਾਈ ਕਹਿੰਦਾ ਸੀ ਵੀਡੀਓ 'ਚ ਹੀ ਦੱਸਿਓ ਮੈਨੂੰ, ਠੀਕ ਆ। ਤੇ ਆਇਓ ਫਿਰ ਬਾਬੇ, ਪਹਿਲਾਂ ਦਾਣਾ ਧੋਈਏ, ਬਾਕੀ ਦੀਆਂ ਗੱਲਾਂ ਕਰਦੇ ਆ ਬਾਅਦ। ਤੇ ਲਓ ਬਾਬਿਓ, ਕਮੈਂਟ ਆ ਗਿਆ ਚੇਤੇ, ਮੈਂ ਫੋਨ ਕਰਕੇ ਪੁੱਛਿਆ ਬਾਈ ਨੂੰ ਫੇਰ ਹਨਾ ਵੀ ਕੀ ਸਮਝਾਉਣਾ। ਬਾਈ ਕਹਿੰਦਾ ਸੀਗਾ ਵੀ ਕਬੂਤਰ ਕਬੂਤਰੀ 'ਚ ਕਿੱਦਾਂ ਪਤਾ ਲੱਗਦਾ ਨਾ ਛੋਟਿਆਂ ਤੋਂ ਵੀ, ਜਾਂ ਜਿਹੜੇ ਛੋਟੇ ਬੱਚੇ ਹੁੰਦੇ ਵੀ ਆ, ਉਹ ਵੀ ਕਿਸ ਚੀਜ਼ ਤੋਂ ਆਪਾਂ ਪਛਾਣ ਕਰ ਸਕਦੇ ਆ। ਬਾਈ ਹੁਣ ਆਹ ਨਰ ਆ, ਠੀਕ ਆ, ਫੇਸ ਹੀ ਦੇਖਣਾ ਨਰ ਦਾ, ਸਿਰ ਦੇਖਣਾ, ਆਹ ਮਾਦੀ ਆ, ਠੀਕ ਆ। ਤਾਂ ਫਰਕ ਦੇਖ ਲਓ ਤੁਸੀਂ, ਕਬੂਤਰ ਦੀ ਹਿੱਕ, ਠੀਕ ਆ, ਕਬੂਤਰ ਦਾ ਵਜੂਦ ਬਾਈ ਜਿਹੜਾ ਆਹ ਚੀਜ਼ ਹੁੰਦੀ ਨਾ ਕਬੂਤਰ ਦੀ, ਚੌੜੀ ਹੁੰਦੀ ਉੱਤੋਂ, ਜਿਹੜੀ ਮਾਦੀ ਦੀ ਹੁੰਦੀ ਹੈ ਘੱਟ ਹੁੰਦੀ ਆ, ਇੰਨੀ ਚੌੜੀ ਨਹੀਂ ਹੁੰਦੀ, ਠੀਕ ਆ। ਬਾਕੀ ਬਾਈ ਇਹ 'ਚ ਕੁਛ ਨਹੀਂ, ਕਬੂਤਰਾਂ ਵਰਗੇ ਕਬੂਤਰੀਆਂ ਵੀ ਹੁੰਦੀਆਂ ਤੇ ਕਬੂਤਰੀਆਂ ਵਰਗੇ ਬਾਈ ਕਬੂਤਰ ਵੀ ਹੁੰਦੇ ਆ, ਠੀਕ ਆ। ਇਹ ਆਪਾਂ ਕਲੀਅਰ ਨਹੀਂ ਸ਼ੋਰ ਕਰ ਸਕਦੇ ਵੀ ਛੋਟੇ ਬੱਚੇ ਨੂੰ। ਹਾਂ, ਜਦੋਂ ਤੁਸੀਂ ਰੱਖਦੇ ਹੁਣ ਜਿੱਦਾਂ ਸਾਨੂੰ ਥੋੜ੍ਹਾ ਮਤਲਬ ਕਹਿਣ ਦਾ ਵਿੱਚ ਰਹਿੰਦੇ ਆ, ਇੰਨਾ ਇੰਨਾ ਟਾਈਮ ਹੋ ਗਿਆ, ਪਤਾ ਲੱਗ ਜਾਂਦਾ ਬਾਈ, ਅੱਖਾਂ ਤੋਂ ਹੀ ਪਛਾਣ ਹੋ ਜਾਂਦੀ ਸਾਨੂੰ। ਜਦੋਂ ਅੱਖਾਂ ਆਪਾਂ ਦੇਖਦੇ ਹੀ ਆ ਨਾ, ਅੱਖਾਂ ਹੀ ਪਛਾਣ ਲੈਂਦੀ ਆ ਯਾਰ ਇਹ ਮਾਦੀ ਬਣੂ, ਇਹ ਨਰ ਬਣੂ, ਠੀਕ ਆ। ਕੋਈ ਪੱਕੀ ਨਹੀਂ ਹੁੰਦੀ ਮਤਲਬ ਨਿਸ਼ਾਨੀ, ਬਾਕੀ ਅੰਦਾਜ਼ੇ ਨਾਲ ਛੋਟੇ ਬੱਚੇ ਨੂੰ ਨਹੀਂ ਆਪਾਂ ਪਰਖ ਸਕਦੇ, ਠੀਕ ਆ। ਬਾਕੀ ਬਾਈ ਬੱਚਾ ਜੇ ਨਰ ਆ ਨਾ, ਉਹ ਛੋਟਾ ਹੁੰਦਾ ਹੀ ਦੱਸਣ ਲੱਗ ਪੈਂਦਾ ਕਿ ਮੈਂ ਕਬੂਤਰ ਹੀ ਆ, ਹਨਾ, ਅੱਖਾਂ ਦੇ ਨਾਲ ਹੀ। ਬਾਕੀ ਕੋਈ ਬਾਈ ਇਹਨਾਂ ਦੀ ਕੋਈ ਇੱਦਾਂ ਦੀ ਪਹਿਚਾਣ ਨਹੀਂ ਹੁੰਦੀ ਕਿ ਜਿਹੜੀ ਆਪਾਂ 100% ਦੱਸ ਦਈਏ ਵੀ ਯਾਰ ਇਹ ਬੱਚਾ ਛੋਟਾ ਦੇਖ ਕੇ, ਮਤਲਬ ਨਿੱਕਾ ਬੱਚਾ ਦੇਖ ਕੇ ਵੀ ਯਾਰ ਇਹ ਨਰ ਬਣ ਜੂ, ਇਹ ਮਾਦੀ ਬਣ ਜੂ। ਛੋਟੇ ਤੋਂ ਨਹੀਂ ਪਤਾ ਲੱਗਣਾ ਬਾਈ। ਹਾਂ, ਜਦੋਂ ਮਤਲਬ ਉੱਡਣ ਲੱਗ ਪਿਆ ਕਬੂਤਰ, ਢਾਂਗੀ ਢੂੰਗੀ ਬਿਠਾਉਣ ਲੱਗ ਪਏ ਬੱਚੇ ਨੂੰ, ਹਨਾ, ਆਪਾਂ ਵੱਡਾ ਹੋ ਗਿਆ ਬੱਚਾ, ਭਾਵੇਂ ਜ਼ੀਰੋ ਕਲੀ ਦਾ ਹੀ ਹੋਵੇ, ਉਦੋਂ ਪਤਾ ਲੱਗਣ ਲੱਗ ਪੈਂਦਾ ਹੁੰਦਾ ਬਾਈ, ਠੀਕ ਆ। ਉਦੋਂ ਕਬੂਤਰ ਦੀ ਬਹਿਣੀ ਤੇ ਕਬੂਤਰੀ ਦੀ ਬਹਿਣੀ ਉੱਥੋਂ ਬਾਈ 100% ਪਤਾ ਲੱਗ ਜਾਂਦਾ ਆਪਾਂ ਨੂੰ। ਛੋਟੇ ਬੱਚੇ ਦੀ ਜੱਜਮੈਂਟ ਨਹੀਂ ਹੁੰਦੀ, ਠੀਕ ਆ। ਕਈ ਬਾਈ ਕਹਿੰਦੇ ਸੀ ਯਾਰ ਇੱਥੇ ਇੱਕ ਗਿਲਟੀ ਹੁੰਦੀ ਆ, ਉਹ ਤੋਂ ਨਰ ਦੇ ਨਹੀਂ ਹੁੰਦੀ। ਬਾਈ ਦੋਨਾਂ ਦੀ ਹੁੰਦੀਆਂ, ਇਹ ਵੀ ਫੇਕ ਆ। ਮੈਂ ਇੱਕ ਵਾਰੀ ਵੀਡੀਓ ਦੇਖੀ ਸੀ ਹਨਾ, ਆਹ ਜਿਹੜੀ ਚੀਜ਼ ਤੇ ਹਰ ਇੱਕ ਦੇ ਹੁੰਦੀ ਇੱਥੇ, ਠੀਕ ਆ। ਇਹਦੇ ਉੱਪਰਲੀ ਸਾਈਡ ਤੇ ਨਾ ਨਿੱਪਲ ਜੀ ਹੁੰਦੀ ਆ ਇੱਕ। ਕਈ ਬਾਈ ਕਈ ਕਹਿੰਦੇ ਸੀ ਇੱਕ ਦੇ ਦੋ ਹੁੰਦੀਆਂ ਇਦਾਂ ਬਣੀਆਂ ਮਾਦੀ ਦੇ ਨਰ ਦੇ, ਐਦਾਂ ਦਾ ਹੀ ਭਰਾ ਮੈਂ ਸਾਰੇ Kabootar ਕੱਢ ਕੇ ਦੇਖੇ ਕਰੀ, ਮੈਂ ਕਿਹਾ ਯਾਰ ਦੇਖਣਾ ਇਹ ਨਾ, ਉਹ ਇਦਾਂ ਬਾਈ ਝੂਠ ਹੀ ਆ, ਕੁਛ ਨਹੀਂ ਹੈਗਾ ਹਨਾ। ਬਾਕੀ ਬਾਈ ਤਜਰਬਾ ਹੋ ਜਾਂਦਾ ਜਦੋਂ ਆਪਾਂ ਜਾਨਵਰਾਂ ਦੇ ਵਿੱਚ ਰਹਿੰਦੇ ਆ ਨਾ, ਹੁਣ ਦੇਖ ਕੇ ਹੀ ਪਤਾ ਲੱਗ ਜਾਂਦਾ ਯਾਰ ਇਹ ਮਾਦੀ ਆ, ਇਹ ਨਰ ਆ। ਕੋਈ ਬਜਮੀ ਕੋਈ ਨਿਸ਼ਾਨੀ ਨਹੀਂ ਹੁੰਦੀ ਇਹਨਾਂ ਦੀ ਬਾਈ, ਠੀਕ ਆ। ਤੇ ਵਜੂਦ ਤੋਂ ਹੀ ਪਤਾ ਲੱਗ ਜਾਂਦਾ। ਹੁਣ ਆਹ ਨਰ ਤੇ ਮਾਦੀ 'ਚ ਤੁਹਾਨੂੰ ਆਪੇ ਹੀ ਫਰਕ ਲੱਗ ਜਾਣਾ ਕੀ ਫਰਕ ਆ ਇਹਦੇ 'ਚ, ਠੀਕ ਆ। ਛੱਡ ਕੇ ਦਿਖਾਉਣਾ ਮੈਂ ਤੁਹਾਨੂੰ, ਫੇਰ ਥੋੜਾ ਜ਼ਿਆਦਾ ਵਧੀਆ। ਹੁਣ ਦੇਖੋ ਮਾਦੀ ਦਾ ਮੂੰਹ, ਮਾਦੀ ਦਾ ਫੇਸ, ਆਹ ਹਿੱਕ ਜਿਹੜੀ ਆ ਇਹ ਇੰਨੀ ਚੌੜੀ ਨਹੀਂ ਹੁੰਦੀ ਮਾਦੀ ਦੀ, ਤੇ ਆਹ ਨਰ ਦੀ ਬਾਈ ਚੌੜੀ ਹੁੰਦੀ ਆ ਇੱਥੋਂ, ਠੀਕ ਆ। ਆਹ ਪੱਲਿਆਂ ਵਾਲੀ ਚੀਜ਼ ਨਾ ਇਹ ਚੌੜਾ ਹੁੰਦਾ ਪੂਰਾ, ਤੇ ਆਹ ਮਾਦੀਆਂ ਦੇ ਛੋਟੇ ਹੁੰਦੇ ਬਾਈ, ਆਹ ਪਤਾ ਲੱਗ ਜਾਣਾ ਤੁਹਾਨੂੰ। ਆਹ ਦੇਖੋ ਇਹ ਹਿੱਕਾਂ ਚੌੜੀਆਂ ਹੁੰਦੀਆਂ ਨਰਾਂ ਦੀਆਂ ਤੇ ਮਾਦੀਆਂ ਦੀਆਂ ਥੋੜ੍ਹੀਆਂ ਛੋਟੀਆਂ ਹੁੰਦੀਆਂ। ਤੇ ਆਹੀ ਵੀਡੀਓ ਬਾਈ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ, ਤੇ ਮਿਲਦੇ ਆ ਅਗਲੀ ਵੀਡੀਓ 'ਚ। ਓਕੇ ਬਾਬਿਓ।